ਗੱਲ ਰਮਨ ਰੋਸਟ ਜਿਹੜੇ ਨੂੰ ਗੱਲ ਕਹਿਣਾ ਚਾਹੂੰਗੀ, ਤੁਸੀਂ ਕਹਿੰਦੇ ਆ ਕਿ ਰਮਨ ਨੇ ਪਤਾ ਨਹੀਂ ਕੀ ਗੱਲ ਕੀਤੀ ਸੀ। ਆਹ ਗੱਲ ਵੀ ਕਲੀਅਰ ਹੋ ਗਈ ਕਿ ਵਰਲਡ ਰੋਸਟ ਨਾਲ ਮੈਂ ਕੋਈ ਗੱਲ ਨਹੀਂ ਕੀਤੀ। ਉਹ ਕਹਿੰਦੀ ਸਿੱਧੀ ਗੱਲ ਆ, ਮੇਰੀ ਕੋਈ ਇਹਦੇ ਨਾਲ ਚੈਟਿੰਗ ਨਹੀਂ, ਕੋਈ ਕੁਛ ਨਹੀਂ, ਕੋਈ ਕੁਛ ਨਹੀਂ, ਜੋ ਹੋਇਆ ਸੀ ਉਹ ਹੋਇਆ ਸੀ। ਤੁਸੀਂ ਕਹਿੰਦੇ ਪਤਾ ਨਹੀਂ ਕੀ ਇਹਨਾਂ ਦੀ ਆਪਸ 'ਚ ਗੱਲਾਂ ਨੇ ਰੋਸਟਾਂ ਦੀਆਂ, ਨਾਲ ਕੁੱਕੀ ਗੱਲਾਂ ਕਰਦੀ ਆ, ਮੈਨੂੰ ਰੋਸਟ ਕੀਤਾ ਗਾ ਰਿਐਕਸ਼ਨ ਕੁੜੀ ਨੇ, ਇੱਕ ਹੋਰ ਪਤਾ ਨਹੀਂ ਭਾਬੀ ਭੂਬੀ ਕਿਹੜੀ ਆ। ਹੁਣ ਤੁਹਾਨੂੰ ਕਲੀਅਰ ਹੋ ਗਿਆ ਕਿ ਮੈਂ ਇੰਨੀ ਘਟੀਆ ਨਹੀਂ ਹੈਗੀ ਤੁਹਾਨੂੰ ਮੈਂ ਉਹ 'ਚ ਰੋਸਟ ਕਰਵਾਉਂਗੀ। ਮੈਨੂੰ ਕੀ ਲੋੜ ਆ, ਮੈਂ ਤੁਹਾਡੇ ਬਾਰੇ ਕੀ ਜਾਣਦੀ, ਤੁਹਾਨੂੰ ਰੋਸਟ ਕਰਵਾਉਂਗੀ ਮੈਂ। ਰਮਨ ਜੀ, ਤੁਹਾਡੇ ਵਾਸਤੇ ਕਹਿ ਰਹੀ ਮੈਂ, ਤੁਹਾਡੇ ਵਾਸਤੇ, ਤੁਸੀਂ ਸੁਣ ਲਓ। ਹੁਣ ਤੁਸੀਂ ਦੇਖ ਲਓ, ਉਹਨੇ ਸਿੱਧਾ ਰੋਸਟ ਵਾਲੇ ਨੇ ਕਹਿਤਾ ਕਿ ਮੇਰੀ ਕੋਈ ਚੈਟਿੰਗ ਨਹੀਂ, ਕੋਈ ਕਾਲ ਨਹੀਂ, ਕੋਈ ਨੰਬਰ ਦਿੱਤਾ, ਫਿਰ ਮੈਂ ਕਿੱਦਾਂ ਰੋਸਟ ਕਰਵਾ ਦੂੰਗੀ ਤੁਹਾਨੂੰ? ਹੈਲੋ ਜੀ, ਜੈ ਸ਼੍ਰੀ ਰਾਮ ਸਾਰਿਆਂ ਨੂੰ। ਸੋ ਰਾਧੇ ਰਾਧੇ, ਕਿਵੇਂ ਹੋ ਸਾਰੇ ਜਾਣੇ? ਤੇ ਮੈਂ ਗੱਲ ਕਰਨਾ ਚਾਹੁੰਦੀ ਅੱਜ ਰੋਸਟ ਵਰਲਡ ਜਿਹੜੀ ਹੈਗੀ ਹੈਗੀ, ਬੜਾ ਇਹਨੇ ਪਾਇਆ ਉਹਦੇ ਵਿੱਚ ਕਿ ਕੁੱਕੀ ਨੇ ਝੂਠ ਮਾਰਿਆ, ਐ ਮਾਰਿਆ। ਭਲੀਏ ਲੋਕੇ, ਭਲੀਏ ਮਾਨਸੇ, ਮੈਂ ਕਾਹਤੋਂ ਝੂਠ ਮਾਰੂੰਗੀ? ਪਹਿਲਾਂ ਤੂੰ ਮੈਨੂੰ ਇਹ ਗੱਲ ਦਾ ਜਵਾਬ ਦੇ। ਠੀਕ ਆ, ਠੀਕ ਆ, ਤੂੰ ਮੇਰੇ ਉਹ ਜਦੋਂ ਮੇਰਾ ਬਰਥਡੇ ਸੀਗਾ, ਤੂੰ ਕਮਲ ਨੂੰ ਰੋਸਟ ਕੀਤਾ, ਠੀਕ ਹੈ, ਚਲੋ ਉਹਦੇ ਵਿੱਚ ਤੂੰ ਕੀਤਾ, ਠੀਕ ਆ, ਤੇਰੇ ਮੈਂ ਕਮੈਂਟ ਲਾਈਕ ਕਰਤੇ, ਚਲੋ ਬਹੁਤ ਵਧੀਆ, ਚਲੋ ਕੀਤਾ, ਠੀਕ ਆ, ਉਹਦੇ ਵਿੱਚ ਤੂੰ ਮੈਨੂੰ ਲਾਈਕ ਕਰਤਾ, ਇਹ ਤਾਂ ਕੋਈ ਐਡੀ ਗੱਲ ਹੈ ਨਹੀਂ ਗੀ। ਬਾਕੀ ਤੂੰ ਇਹ ਕਿਹਾ ਸੀ ਕਿ ਹੁਣ Kuki ਆਂਟੀ ਵੀ ਕਵੇ ਵੀ ਉੱਥੇ ਆਹ ਨਹੀਂ ਸੀ, ਉੱਥੇ ਇਹ ਨਹੀਂ ਸੀਗਾ, ਠੀਕ ਆ। ਉਹ ਮੇਰੀ ਵੀਡੀਓ ਪਹਿਲਾਂ ਆ ਗਈ ਸੀਗੀ, ਪਹਿਲਾਂ ਜਿਹੜੀ ਤੁਸੀਂ ਕਹਿ ਰਹੇ ਸੀਗੇ ਕਿ ਮੈਂ ਜਦੋਂ ਉਹਨਾਂ ਦੇ ਆਈ ਹਾਂ ਰਾਤ ਨੂੰ, ਫੰਕਸ਼ਨ ਤੋਂ ਆਈ ਹਾਂ ਅਤੇ ਰਾਤ ਨੂੰ ਮੈਂ ਲਾਈਵ ਹੋਈ ਹਾਂ ਅਤੇ ਲਾਈਵ ਦੇ ਵਿੱਚ ਮੈਨੂੰ ਪੁੱਛੀ ਜਾਂਦੇ ਮੈਨੂੰ ਮੇਰੇ ਜਿਹੜੇ ਸਬਸਕ੍ਰਾਈਬ ਨੇ ਕਿ ਆਂਟੀ ਤੁਹਾਨੂੰ ਚਾਹ ਮਿਲ ਗਈ ਸੀ? ਮੈਂ ਕਿਹਾ ਓ ਹੋ, ਚਾਹ ਤਾਂ ਉੱਥੇ ਹੈ ਹੀ ਨਹੀਂ ਸੀ, ਚਾਹ ਤਾਂ ਮੈਂ ਪੀਤੀ ਨਹੀਂ ਸੀਗੀ ਉੱਥੇ, ਚਾਹ ਤਾਂ ਉੱਥੇ ਹੈ ਹੀ ਨਹੀਂ ਸੀਗੀ, ਚਾਹ ਤਾਂ ਮੈਂ ਘਰੇ ਆ ਕੇ ਪੀਤੀ ਆ, ਹੈ ਨਾ। ਅਤੇ ਉਦੋਂ ਬਾਅਦ ਤੁਹਾਡਾ ਪਹਿਲਾਂ ਆਇਆ ਇਹ ਕਿ Kuki ਆਂਟੀ ਵੀ ਕਵੇ ਉੱਥੇ ਚਾਹ ਨਹੀਂ ਮਿਲੀ, ਉੱਥੇ ਇਹ ਨਹੀਂ ਮਿਲਿਆ। ਗੱਲ ਕਲੀਅਰ ਹੋ ਗਈ, ਸਮਝ ਆ ਗਈ? ਕੋਈ ਤੁਸੀਂ ਨਹੀਂ ਮੈਨੂੰ ਕਿਹਾ ਸੀ ਵੀ ਇਹਦੇ ਚਾਹ ਬਾਰੇ ਬੋਲ, ਤੁਸੀਂ ਉਹ ਕਿਹਾ ਸੀ ਹੁਣ Kuki ਆਂਟੀ ਵੀ ਕਵੇ ਇੱਥੇ ਆ ਕੇ ਉੱਥੇ ਐਂ ਸੀ, ਉੱਥੇ ਐਂ ਸੀ, ਉੱਥੇ ਐਂ ਸੀ, ਹੈ ਨਾ। ਅਤੇ ਚਲੋ ਮੈਂ ਉਹਦੇ ਵਿੱਚ ਕਹਿੰਦੀ ਰਹੀ ਵੀ ਮੈਂ ਨਹੀਂ ਕਹਿੰਦੀ, ਵੀ ਜੋ ਵੀ ਸੀਗਾ ਠੀਕ ਸੀਗਾ। ਪਰ ਕਿਸੇ ਨੇ ਮੈਨੂੰ ਉੱਥੇ ਪੁੱਛਿਆ ਕਿ ਆਂਟੀ ਚਾਹ ਹੈਗੀ ਸੀ? ਮੈਂ ਕਿਹਾ ਓਹੋ, ਚਾਹ ਤਾਂ ਅਸੀਂ ਪੀਤੀ ਨਹੀਂ ਗੀ। ਗੱਲ ਕਲੀਅਰ ਹੋ ਗਈ ਇੱਕ, ਠੀਕ ਹੈ। ਤੁਹਾਡਾ ਪਹਿਲਾ ਰੋਸਟ ਆਇਆ ਸੀਗਾ ਜਿਹਦੇ ਵਿੱਚ ਤੁਸੀਂ ਮੈਨੂੰ ਚਾਹ ਬਾਰੇ ਕੀਤਾ ਸੀ ਵੀ ਘਰੇ ਜਾ ਕੇ ਕਮਲ ਨਖਰੇ ਕਰਦੀ ਸੀ। ਚਲੋ ਠੀਕ ਆ, ਤੁਸੀਂ ਸਹੀ ਕੀਤਾ ਰੋਸਟ, ਜੋ ਦਿਸਦਾ ਹੁੰਦਾ ਉਹੀ ਬੰਦਾ ਕਰਦਾ ਹੁੰਦਾ। ਅਤੇ ਇਹ ਗੱਲ ਮੇਰੀ ਆਈ ਹੈਗੀ ਉਸ ਤੋਂ ਬਾਅਦ 'ਚ ਚਾਹ ਵਾਲੀ, ਉਹ ਮੈਂ ਬਾਅਦ 'ਚ ਪਾਇਆ ਗਾ। ਉਹ ਵੀ ਕਿਸੇ ਨੇ ਸਬਸਕ੍ਰਾਈਬ ਨੇ ਮੈਨੂੰ ਪੁੱਛਿਆ ਅਤੇ ਮੈਂ ਤਾਂ ਕਿਹਾ ਵੀ ਚਾਹ ਤਾਂ ਉੱਥੇ ਹੈ ਹੀ ਨਹੀਂ ਸੀ। ਗੱਲ ਕਲੀਅਰ। ਦੂਜੀ ਆ ਜਾਓ ਹੁਣ ਐਨੀਮਲ ਲਵਰ ਵਾਲੀ। ਐਨੀਮਲ ਲਵਰ ਦੇ ਲਈ ਇਹਨਾਂ ਨੇ ਪਾਇਆ ਸੀ ਇੱਕ ਮੈਸੇਜ ਕਿ ਕੋਈ ਜਾਣਦਾ ਕਿ ਮੇਰੇ ਇੱਦਾਂ ਕਰਕੇ ਡੌਗੀ ਨੂੰ ਆਹ ਲੱਤਾਂ ਦਾ ਆਹ ਹੋ ਗਿਆ, ਉਹ ਪ੍ਰੋਬਲਮ ਹੋ ਗਈ। ਮੈਂ ਨਾਲ ਦੀ ਨਾਲ ਮੈਸੇਜ ਪਾਤਾ, ਮੈਂ ਕਿਹਾ ਵੀ ਮੈਂ ਐਨੀਮਲ ਲਵਰ ਹਾਂ, ਮੈਨੂੰ ਬਠਿੰਡੇ ਦੇ ਵਿੱਚ ਇਸ ਨਾਮ ਨਾਲ ਹੀ ਜਾਣਿਆ ਜਾਂਦਾ ਗਾ। ਜੇ ਕਿਸੇ ਨੂੰ ਮਤਲਬ ਕਿ ਜ਼ਰੂਰਤ ਹੈ ਦਵਾਈਆਂ ਦੀ, ਦਾਰੂ ਦੀ, ਤੇ ਮੇਰੇ ਨਾਲ ਕੰਟੈਕਟ ਕਰੋ। ਮੈਂ ਉਸ ਦਿਨ ਲਾਈਵ ਵੀ ਪਾਇਆ, ਹੈ ਨਾ।
ਹੋ ਗਈ ਗੱਲ ਦੂਜੀ, ਹੋ ਗਈ ਕਲੀਅਰ ਇਹ। ਉਹ 'ਚ ਮੈਂ ਮੈਸੇਜ ਕੀਤਾ ਵੀ ਤੁਸੀਂ ਮੇਰੇ ਨਾਲ ਗੱਲ ਕਰੋ, ਮੈਨੂੰ ਨੰਬਰ ਦਿਓ। ਜੇ ਤੁਸੀਂ ਮੈਨੂੰ ਨੰਬਰ ਦਿਓਗੇ ਜਾਂ ਮੇਰੇ ਨਾਲ ਗੱਲ ਕਰੋਗੇ ਤਾਂ ਹੀ ਮੈਂ ਤੁਹਾਨੂੰ ਦੱਸੂਗੀ। ਮੈਨੂੰ ਥੋੜ੍ਹੀ ਪਤਾ ਤੁਹਾਡਾ ਕੁੱਤਾ ਮਰ ਚੁੱਕਿਆ, ਮੈਨੂੰ ਥੋੜ੍ਹੀ ਇਹ ਚੀਜ਼ ਦਾ ਪਤਾ ਤੁਹਾਡਾ ਕੁੱਤਾ ਮਰ ਗਿਆ ਜਾਂ ਤੁਸੀਂ ਮੈਨੂੰ ਦੱਸਿਆ। ਤੇ ਇਹਦੇ ਵਿੱਚ ਕਿੱਡੀ ਵੱਡੀ ਗੱਲ ਆ ਵੀ ਜੇ ਮੈਂ ਤੁਹਾਨੂੰ ਮੈਸੇਜ ਕਰਤਾ ਹੈਲੋ ਦਾ, ਹਾਏ ਦਾ, ਵੀ ਤੁਸੀਂ ਮੈਨੂੰ ਨੰਬਰ ਦਿਓ ਵੀ ਮੈਂ ਮਤਲਬ ਕਿ ਤੁਹਾਡੇ ਨਾਲ ਕੋਈ ਗੱਲ ਕਰਨੀ ਆ, ਤੇ ਮੈਂ ਐਨੀਮਲ ਬਾਰੇ ਕਰਨੀ ਸੀ, ਹੋਰ ਮੈਂ ਤੇਰੇ ਨਾਲ ਕੋਈ ਰਿਸ਼ਤੇਦਾਰੀਆਂ ਥੋੜ੍ਹੀ ਬਣਾਉਣ ਲੱਗੀ ਸੀ ਵੀ ਮੇਰੇ ਕਿਹੜਾ ਰਿਸ਼ਤੇਦਾਰ ਹੈ ਨਹੀਂ ਕਿ ਸਾਰੇ ਹੀ ਆ ਮੇਰੇ ਭੈਣ ਭਾਈ, ਸਾਰੇ ਹੀ ਨੇ, ਸਭ ਕੁ ਹੈਗੇ ਆ। ਤੇਰੇ ਨਾਲ ਰਿਸ਼ਤੇਦਾਰੀ ਪਾ ਕੇ ਮੈਨੂੰ ਕੋਈ ਉਹ ਨਹੀਂ। ਵਰਲਡ ਰੋਸਟ ਤੂੰ ਹੀ ਮੈਨੂੰ ਮੈਸੇਜ ਕੀਤਾ ਸੀ ਹੈਲੋ ਦਾ, ਮੈਂ ਕਿਹਾ ਵਰਲਡ ਰੋਸਟ, ਤੁਸੀਂ ਕਿਹਾ ਹਾਂ ਆਂਟੀ ਮੈਂ ਮੈਸੇਜ ਕੀਤਾ, ਤੁਸੀਂ ਦੇਖਿਆ ਨਹੀਂ। ਕੱਢ ਹੁਣ ਉਹ ਕੱਢ, ਪਿਛਲੀ ਲਾਈਵ ਕੱਢ। ਆਂਟੀ ਮੈਂ ਕੀਤਾ ਸੀ, ਤੁਸੀਂ ਦੇਖਿਆ ਨਹੀਂ ਮੈਸੇਜ। ਸਭ ਤੋਂ ਪਹਿਲਾਂ ਤੂੰ ਮੈਨੂੰ ਮੈਸੇਜ ਕੀਤਾ ਸੀਗਾ। ਚਲੋ ਠੀਕ ਹੈ, ਕੋਈ ਗੱਲ ਨਹੀਂ, ਬੱਚਿਆਂ ਬਾਰੇ ਕੋਈ ਗੱਲ ਨਹੀਂ, ਹੈ ਨਾ। ਦੂਜੀ ਗੱਲ ਕਲੀਅਰ ਹੋ ਗਈ। ਨੰਬਰ ਮੰਗਿਆ ਤੇਰੇ ਕੁੱਤੇ ਵਾਸਤੇ, ਕੋਈ ਪ੍ਰੋਬਲਮ ਆ, ਕਿਉਂਕਿ ਸਾਡੇ ਤੁਹਾਡੇ ਕੁੱਤੇ ਬਾਰੇ ਮੈਂ ਸਾਰੇ ਐਨੀਮਲ ਲਵਰ ਦੀ ਇੱਦਾਂ ਹੀ ਸੇਵਾ ਕਰਦੀ ਹਾਂ। ਤੁਸੀਂ ਉਹਦੇ ਵਿੱਚ ਨਾ ਕੋਈ ਮੈਨੂੰ ਰਿਪਲਾਈ ਕੀਤਾ, ਨਾ ਕੋਈ ਕੁਛ ਮੈਨੂੰ ਹੋਰ ਕੀਤਾ, ਕੋਈ ਗੱਲ ਦਾ ਕੋਈ ਰਿਪਲਾਈ ਨਹੀਂ ਕੀਤਾ, ਨਾ ਤੁਸੀਂ ਮੈਨੂੰ ਦੱਸਿਆ ਮੇਰਾ ਕੁੱਤਾ ਮਰ ਗਿਆ ਜਾਂ ਜੀਂਦਾ ਗਾ ਜਾਂ ਕਿੱਦਾਂ। ਮੈਂ ਕਿਹਾ ਮੈਨੂੰ ਨੰਬਰ ਦਿਓ, ਇਹ ਤਾਂ ਕੋਈ ਉਹ ਗੱਲ ਨਹੀਂ ਹੈਗੀ। ਦੂਜਾ ਕਲੀਅਰ ਹੋ ਗਿਆ। ਐਵੇਂ ਹੀ ਚੱਕ ਕੇ ਐਡਾ ਵੱਡਾ ਰੋਸਟ ਮਾਰਿਆ ਹੋਇਆ, ਕੀ ਚੀਜ਼ ਗੱਲਾਂ 'ਚ ਕੋਈ ਦਮ ਹੈਗਾ ਤੇਰੀਆਂ 'ਚ? ਹੈਗਾ ਕੋਈ ਦਮ? ਰੋਸਟ ਕਰਨਾ ਤੂੰ ਕਰੀ ਚੱਲ, ਪਰ ਆਹ ਕੀ ਆ, ਮੈਂ ਰਿਸ਼ਤੇਦਾਰੀ ਨਹੀਂ ਕੱਢਣੀ, ਝੂਠ ਮਾਰਦੀ। ਕਾਹਦੇ ਝੂਠ ਮਾਰੇ ਆ, ਦੱਸ ਮੈਨੂੰ ਕੀ ਝੂਠ ਮਾਰਿਆ ਗਾ? ਤੂੰ ਮੈਨੂੰ ਕਿਹਾ, ਤੇਰਾ ਰੋਸਟ ਪਹਿਲਾਂ ਆਇਆ ਸੀਗਾ ਵੀ ਚਾਹ ਪਾਣੀ ਨਹੀਂ ਮੰਗਿਆ, ਤੇ ਮੈਂ ਕਿਹਾ ਹਾਂ ਉਹ ਤਾਂ ਮੈਂ ਬਾਅਦ 'ਚ ਕੀਤੀ ਆ ਗੱਲ, ਨਹੀਂ ਆਪਾਂ ਉਹਨੂੰ ਕਮਲ ਨੂੰ ਕੁਛ ਕਿਹਾ ਜਾਂ ਨਹੀਂ। ਬਾਕੀ ਚਾਹ ਅਸੀਂ ਘਰੇ ਆ ਕੇ ਪੀਤੀ ਹੈਗੀ, ਸਾਡੇ ਤਾਂ ਚਾਹ ਪਾਣੀ ਹੋਣ ਦੇ ਬਾਵਜੂਦ ਵੀ ਉਹਨੇ ਕਿਹਾ ਚਾਹ ਹੈ ਨਹੀਂ ਗੀ, ਠੀਕ ਆ। ਤੇ ਉਹਦੇ ਚਾਹ ਨਾ ਹੋਣ ਦੇ ਅਸੀਂ ਚਾਹ ਪੀਤੀ ਹੈਗਾ, ਸਿਰ ਦਰਦ ਕਰਦਾ ਸੀ, ਆ ਕੇ ਚਾਹ ਪੀ ਲਈ। ਦੋਨੇ ਗੱਲਾਂ ਕਲੀਅਰ ਹੋ ਗਈਆਂ। ਹੁਣ ਬੋਲ ਹੋਰ ਕੀ ਗੱਲ ਕਲੀਅਰ ਕਰਨੀ ਆ? ਮੈਸੇਜ ਕੀਤੇ ਆ, ਜੇ ਮੈਂ ਤੇਰੇ, ਤੂੰ ਮੈਨੂੰ ਉਹ ਕਰਤਾ ਰੋਸਟ, ਉਹ 'ਚ ਕਮਲ ਨੂੰ ਕਰਤਾ, ਉਹ 'ਚ ਤੈਨੂੰ ਮੈਂ ਕੋਈ ਨਾ ਮਾੜਾ ਬੋਲਿਆ, ਨਾ ਚੰਗਾ ਬੋਲਿਆ, ਨਾ ਕੋਈ ਮੰਦਾ ਬੋਲਿਆ। ਉਹ 'ਚ ਮੈਂ ਦਿਲ ਜੇ ਭੇਜਤੇ, ਚਲੋ ਠੀਕ ਆ ਵੀ ਹਾਂ ਜੋ ਸਹੀ ਇਹ ਕੁੜੀ ਸਹੀ ਕਹਿ ਰਹੀ ਹੈਗੀ। ਹੋਰ ਕੀ ਪੁੱਛਣਾ ਦੱਸ ਮੈਨੂੰ? ਐਵੇਂ ਨਹੀਂ ਚੱਕ ਚੱਕ ਰੋਸਟ ਕਰੀ ਜਾ, ਠੀਕ ਆ ਨਾ? ਤੂੰ ਰੋਸਟ ਕਰਨਾ ਕਰੀ ਚੱਲ, ਜੇ ਤੈਨੂੰ ਕੁਛ ਐਵੇਂ ਊਠ ਦੀਆਂ ਪਟਾਂਗ ਬਣਾ ਬਣਾ ਰੋਸਟ ਕਰੀ ਜਾਂਦੀ ਆ ਤੂੰ। ਦੋਨੇ ਗੱਲਾਂ ਝੂਠ ਦਾ ਮੈਂ ਅੱਜ ਤੱਕ ਨਹੀਂ ਮਾਰਿਆ। ਤੂੰ ਕਹਿੰਦੀ ਸਿਵੇ 'ਚ ਲੱਤਾਂ, ਤੂੰ ਭੈਣ ਚੋ ਉੱਤੇ ਲਿਖਾ ਕੇ ਆਈ ਹੋਈ ਇੱਥੇ ਵੀ ਤੇਰਾ ਇੱਥੇ ਰਜਿਸਟਰੀ ਪੱਕੀ ਹੋਈ ਵੀ ਹੈ, ਤੇਰੀਆਂ ਸਿਵੇ 'ਚ ਲੱਤਾਂ ਨਹੀਂ ਜਾਣੀਆਂ ਹੈ। ਤੂੰ ਕੀ ਪਤਾ ਪਹਿਲਾਂ ਹੀ ਰੁੜ ਜੇ। ਤਮੀਜ਼ ਨਾਲ ਗੱਲ ਕਰਿਆ ਕਰੋ ਮਾੜੀ ਜੀ। ਲੱਗੀ ਤੂੰ ਰੋਸਟ ਕਰਨ, ਕਰੀ ਜਾ ਰੋਸਟ। ਰੋਸਟ ਕਰਦੀ ਆ ਮੈਂ ਇਹਨੂੰ, ਨਾ ਕਰ, ਕਰ ਲਾ, ਤੂੰ ਕਰ ਲੇਂਗੀ ਤੇ ਫਿਰ ਕੀ ਮੇਰਾ ਕੀ ਡਿੱਗ ਜਾਣਾ ਇੱਥੇ ਰੋਸਟ ਕਰੇ ਬਿਨਾਂ? ਜੇ ਮੇਰੀ ਆਡੀਅੰਸ ਮੈਨੂੰ ਪੁੱਛੂਗੀ ਵੀ ਤੁਸੀਂ ਆਂਟੀ ਕੀ ਆ, ਰਮਨ ਦੀ ਗੱਲ ਸੁਣ ਲਓ, ਜੇ ਮੈਨੂੰ ਕਿਸੇ ਨੇ ਪੁੱਛ ਲਿਆ ਵੀ ਆਂਟੀ ਤੁਹਾਡੀ ਬਰਾਦਰੀ ਕੀ ਆ, ਆਪਾਂ ਦੱਸਦੀ ਵੀ ਅਸੀਂ ਤਾਂ ਰਵਿਦਾਸੀ ਆ, ਪਿਓਰ ਆ, ਯਾਨੀ ਕਿ ਪੱਕੇ ਕੱਟੜ, ਠੀਕ ਆ, ਓਕੇ ਪਿਓਰ ਆ। ਇਹ ਐਂ ਪੁੱਛਦੀ ਹੈਗੀ, ਉਹ ਪੁੱਛਦੀ ਆ ਐਵੇਂ ਬਿਨਾਂ ਮੈਂ ਉਹ ਰਮਨ ਨਾਲ ਕੋਈ ਗੱਲ ਨਹੀਂ ਬਾਤ ਨਹੀਂ, ਊਂ ਕਹਿੰਦੀ ਮੈਂ ਵਕੀਲ ਆ, ਚੱਕ ਚੱਕ ਕੇ ਲੋਕਾਂ ਦੀਆਂ ਪ੍ਰਾਈਵੇਸੀ ਵਾਲੀਆਂ ਗੱਲਾਂ। ਜੇ ਕਿਸੇ ਨੇ ਉਹਦੇ ਵਿੱਚ ਨੰਬਰ ਨਹੀਂ ਵੀ ਦੇਖਿਆ ਹੋਣਾ ਮੇਰਾ, ਉਹ ਐਫਸੀ ਕੋਡ ਨਹੀਂ ਦੇਖਿਆ ਹੋਣਾ, ਉਹ ਵੀ ਤੂੰ ਲੋਕਾਂ ਨੂੰ ਦਿਖਾਈ ਜਾਂਦੀ ਆ।
ਜੇ ਕਿਸੇ ਨੂੰ ਨਹੀਂ ਵੀ ਨੌਲੇਜ ਹੋਈ ਹੋਣੀ ਇੰਨੀ। ਤੇ ਜੇ ਕੋਈ ਪੈਸੇ ਦਊਗਾ ਕੋਈ ਲੈਣ ਦੇ ਵਿੱਚ, ਕੋਈ ਉਹ ਗੱਲ ਨਹੀਂ ਹੈਗੀ। ਜੇ ਕੋਈ ਧੀ ਪੁੱਤ ਸਮਝ ਕੇ ਦੇ ਦਿੰਦਾ ਇੱਕ, ਇਹ ਕਿਉਂ ਨਹੀਂ ਚੱਕੀ ਤੁਸੀਂ ਮੇਰੀ? ਚੱਕੋ ਉਹਦੇ ਵਿੱਚ ਵੀ ਜੇ ਕੋਈ ਮੈਨੂੰ ਕੂਪਨ ਵਗੈਰਾ ਪਾਉਂਦਾ ਗਾ ਤੇ ਮੈਂ ਉਹ ਕੂਪਨ ਵਗੈਰਾ ਐਨੀਮਲ ਲਵਰ ਦੀ ਸੇਵਾ ਚਲਾਊ। ਚੱਕ ਪਿਛਲਾ ਮੇਰਾ, ਚੱਕੋ ਲਾਈਵ ਪਿਛਲਾ। ਜੇ ਕੋਈ ਮੈਨੂੰ ਪੈਸੇ ਦਊਗਾ ਤਾਂ ਮੈਂ ਕਿਹਾ ਚਾਰ ਹੈਲਪ ਹੋ ਜੂਗੀ ਮੇਰੀ। ਮੇਰਾ ਜਿਹੜਾ ਗਾਉਣ ਦਾ ਚੜਾਵਾ ਹੁੰਦਾ ਨਾ, ਸਾਰੇ ਮੰਡਲੀ ਵਾਲੇ ਗਵਾਹ, ਸਾਰੇ ਬਠਿੰਡੇ ਨੂੰ ਪਤਾ ਇਸ ਗੱਲ ਦਾ। ਮੈਂ ਚੜਾਵਾ ਵੀ ਉੱਥੇ ਦੇ ਆਉਂਦੀ ਹੁੰਦੀ ਵੀ ਕੁੱਤਿਆਂ ਦੀ ਦਵਾਈ ਆਊਗੀ। ਔਰ ਬੁਲਾ ਕੇ ਜਿਹੜੇ ਐਨੀਮਲ ਲਵਰ ਨੇ, ਪੁੱਛ ਲਿਓ, ਟੇਕ ਚੰਦ ਨੂੰ ਫੋਨ ਕਰ ਲਓ, ਠੀਕ ਆ, ਸਾਰਿਆਂ ਨੂੰ ਪਤਾ ਗਾ ਵੀ ਮੈਂ ਉਹਨਾਂ ਨੂੰ ਬੁਲਾ ਕੇ ਮੈਂ ਕਹਿੰਦੀ ਹੁੰਦੀ ਆ, ਆਹ ਦਵਾਈਆਂ ਨੇ, ਦਵਾਈਆਂ ਲਓ। ਮੈਂ ਇਹਨਾਂ ਨੂੰ ਵੀ ਮੇਰੇ ਤੋਂ ਗੂਗਲ ਪੇ ਨਹੀਂ ਹੋਣਾ, ਕਿਉਂਕਿ ਇਹ ਚੜਾਵਾ ਵੈਸੇ ਹੁੰਦਾ ਗਾ ਆਪਾਂ ਕਰਨਾ। ਤੇ ਮੈਂ ਕੂਪਨਾਂ ਨੂੰ ਕੀ ਜਾਣਦੀ ਹੈਗੀ? ਜੇ ਕੋਈ ਕਰੂਗਾ ਤਾਂ ਉਹ ਦਾਨ ਪੁੰਨ ਹੋ ਜਾਊਗਾ, ਐਡੀ ਕਿੱਡੀ ਕੁ ਗੱਲ ਆ। ਉੱਦਾਂ ਤਾਂ ਤੂੰ ਰਮਨ ਵਕੀਲ ਆ, ਤੂੰ ਮੈਨੂੰ ਦੀਦੀ ਕਿਹਾ, ਦੀਦੀ ਕਿਹਾ, ਫੇਰ ਕੀ ਹੋ ਗਿਆ? ਮੈਨੂੰ ਕੀ ਪਤਾ ਤੂੰ 44 ਦੀ ਕਿ 45 ਦੀ ਆ ਜਾਂ 20 ਸਾਲਾਂ ਦੀ, ਮੈਨੂੰ ਕੀ ਪਤਾ ਤੂੰ ਕੀ ਹੈਗੀ। ਅੱਜ ਕੱਲ੍ਹ ਬੁੜੀਆਂ ਉਮਰਾਂ ਲੁਕੋਈ ਜਾਂਦੀਆਂ, ਦੱਸੀ ਜਾਂਦੇ, ਸਾਨੂੰ ਕੀ ਪਤਾ। ਦੀਦੀ ਕਹ ਰਿਸਪੈਕਟ ਹੀ ਕੀਤੀ ਤੇਰੀ ਮੈਂ। ਬਿਨਾਂ ਗੱਲ ਤੋਂ ਐਵੇਂ ਤੁਸੀਂ ਚੱਕ ਚੱਕ ਰੋਸਟ ਦਾ, ਤੁਹਾਡਾ ਮੂੰਹ ਨਹੀਂ ਸਿਰ ਹੁੰਦਾ ਤੁਹਾਡੇ ਰੋਸਟਾਂ ਦਾ। ਰੋਸਟ ਵਾਲੇ ਜਮਾਂ ਹੀ ਗੱਪ ਮਾਰੀ ਜਾਂਦੀ ਆ, ਮੈਨੂੰ ਕਲੀਅਰਟੀ ਚਾਹੀਦੀ, ਮੈਨੂੰ ਕਲੀਅਰਟੀ ਚਾਹੀਦੀ, ਮੈਨੂੰ ਕਲੀਅਰਟੀ ਚਾਹੀਦੀ। ਤੇ ਤੂੰ ਅਗਲੇ ਦੇ ਮੂੰਹ 'ਤੇ ਥੱਪੜ ਮਾਰੇਂਗੀ ਤਾਂ ਕੌਣ ਕਰੂਗਾ? ਕਮਲ ਦੇ ਤੂੰ ਕਹਿੰਦੀ ਮੈਂ ਥੱਪੜ ਮਾਰਾਂ, ਪਰ ਤੂੰ ਕੌਣ ਖਾ ਲੂ ਥੱਪੜ? ਤੈਨੂੰ ਮੈਂ ਇਹੀ ਕਿਹਾ ਸੀ ਵੀ ਤੈਨੂੰ ਮੈਂ ਕਮਲ ਦੇ ਕੋਲ ਹੀ ਲੈ ਚੱਲਦੀ ਆ। ਤੀਜੀ ਗੱਲ ਕਲੀਅਰ ਹੋ ਗਈ। ਹਾਂ, ਮੈਂ ਕਿਹਾ ਸੀਗਾ। ਕੋਈ ਵੀ ਰੋਸਟ ਆ, ਸਭ ਆਪਦੇ ਘਰੇ ਰੋਟੀ ਖਾ ਕੇ ਸੌਂਦੇ ਆ, ਜਾਂ ਕੋਈ ਬਲੌਗਰ ਨੇ, ਸਭ ਆਪਦੇ ਘਰੇ ਰੋਟੀ ਖਾ ਕੇ ਸੌਂਦੇ। ਤੁਸੀਂ ਐ ਬਿਨਾਂ ਕੋਈ ਗੱਪ ਜੇ ਮਾਰੀ ਨੇ, ਤੁਹਾਡਾ ਕੋਈ ਕੰਮ ਨਹੀਂ ਧੰਦਾ ਨਹੀਂ ਐਵੇਂ ਗੱਲ ਦਾ। ਪਹਿਲੀ ਗੱਲ ਮੈਂ ਰਮਨ ਨੂੰ ਕਹਿੰਨੀ ਆ, ਰਮਨ ਆ ਕਿ ਅਮਨ ਆ, ਪਤਾ ਨਹੀਂ ਕੌਣ ਹੈਗੀ, ਚੱਕ ਕੇ ਪ੍ਰਾਈਵੇਸੀ ਸਾਰੀ ਤੂੰ ਲੋਕਾਂ ਦੀ ਸ਼ੋਅ ਕਰੀ ਜਾਂਦੀ ਹੈਗੀ। ਜੇ ਮੈਨੂੰ ਮੇਰਾ ਸਬਸਕ੍ਰਾਈਬਰ ਪੁੱਛੂਗਾ ਨਾ ਤੁਹਾਡੀ ਬਰਾਦਰੀ ਕਿ, ਮੈਂ ਦੱਸੂਗੀ ਵੀ ਮੇਰੀ ਆਹ ਬਰਾਦਰੀ ਆ, ਮੈਂ ਕਿਉਂ ਲੁਕਾਊਂਗੀ? ਤੁਸੀਂ ਮਾੜਾ ਦਿਮਾਗ ਨਾਲ ਕੰਮ ਲਓ, ਵੱਡੀਆਂ ਰੋਸਟਾਂ ਬਣੀਆਂ ਫਿਰਦੀਆਂ ਤੁਸੀਂ ਬਿਨਾਂ ਗੱਲ ਤੋਂ। ਤੈਨੂੰ ਕੱਲੀ ਨੂੰ ਗੁੱਸਾ ਆ ਗਿਆ ਵੀ ਤੈਨੂੰ ਕਹਿ ਤਾ, ਫੇਰ ਕੀ ਹੋ ਗਿਆ ਜੇ ਤੂੰ ਬਠਿੰਡੇ ਦੀ ਆ, ਰਹਿਣ ਵਾਲੀ ਬਠਿੰਡੇ ਦੀ ਹੀ ਹੋਏਗੀ, ਮੈਨੂੰ ਤਾਂ ਲੱਗਦਾ ਬਠਿੰਡੇ ਦੀ ਹੀ ਹੋਏਗੀ ਤੂੰ, ਜਿੱਦਾਂ ਗੱਲਾਂ ਤੋਂ ਪਤਾ ਲੱਗਦਾ। ਨਾ ਮੈਂ ਤੈਨੂੰ ਹੈਲੋ ਭੇਜਿਆ, ਠੀਕ ਆ, ਤੂੰ ਮੈਨੂੰ ਖੁਦ ਕਿਹਾ ਕਿ ਆਂਟੀ ਮੈਂ ਤੁਹਾਨੂੰ ਮੈਸੇਜ ਕੀਤਾ, ਤੁਸੀਂ ਮੈਸੇਜ ਨਹੀਂ ਦੇਖਿਆ ਮੇਰਾ। ਚੈੱਕ ਕਰ, ਕੱਢ, ਮੈਨੂੰ ਨਹੀਂ ਹੁਣ ਯਾਦ, ਉੱਥੋਂ ਕੱਢ ਮੇਰਾ। ਮੈਂ ਕਿਹਾ ਵਰਲਡ ਰੋਸਟ, ਸ਼ਾਇਦ ਤੁਸੀਂ ਰੋਸਟ ਕਰਦੇ ਆ। ਤੂੰ ਕਹਿੰਦੀ ਹਾਂ ਹਾਂ ਆਂਟੀ ਤੁਸੀਂ ਆ। ਫਿਰ ਅਮਰਤਾ ਵਾਈਨ ਆਈ ਉੱਥੇ, ਮੈਂ ਕਿਹਾ ਅਮਰਤਾ ਵਾਈਨ ਰੋਸਟ, ਹਾਂ ਹਾਂ ਆਂਟੀ ਕਹਿੰਦੀ ਅਮਰਤਾ ਵਾਈਨ ਹੀ ਆ। ਚੱਕੋ, ਕੱਢੋ ਉਹਨੂੰ, ਕੱਢ ਕੇ ਉਹਨੂੰ ਕਲੀਅਰ ਕਰਕੇ ਤੂੰ ਮੈਨੂੰ ਕਲੀਅਰ ਕਰਕੇ ਦੱਸ ਇੱਥੇ ਵੀ ਤੂੰ ਕਿਹਾ ਸੀ ਕਿ ਨਹੀਂ ਕਿਹਾ ਸੀਗਾ। ਐਵੇਂ ਤੁਸੀਂ ਗੱਪ ਮਾਰੀ ਜਾਂਦੀਆਂ ਬੈਠੀਆਂ, ਤੁਹਾਡੀ ਗੱਲ ਨਹੀਂ ਕੋਈ ਬਾਤ ਨਹੀਂ, ਬਿਨਾਂ ਗੱਲ ਤੋਂ ਹੀ ਭੌਂਕੀ ਜਾਂਦੀਆਂ ਗੀਆਂ, ਦਿਮਾਗ ਖਰਾਬ ਕਰਦੀਆਂ ਤੁਸੀਂ। ਸੀਵਿਆਂ 'ਚ ਲੱਤਾਂ ਤੇਰੀਆਂ, ਭੈਣ ਚੋ ਬਾਹਰ ਪਈਆਂ ਲੱਤਾਂ ਤੇਰੀਆਂ, ਬੁਲਾਉਂਦੀਆਂ ਫਿਰ ਤੁਸੀਂ ਮੈਨੂੰ। ਤੂੰ ਬਿਨਾਂ ਸੀਵਿਆਂ ਤੋਂ ਆਈ ਆ ਕਿ ਬਿਨਾਂ ਸੀਵਿਆਂ ਤੋਂ ਜਾਏਂਗੀ ਤੂੰ? ਤੇਰਾ ਇਹ ਨਹੀਂ ਪਤਾ ਤੇਰੀ ਲੱਤਾਂ ਸੀਵਿਆਂ 'ਚ ਜਾਣੀਆਂ ਕਿ ਨਹੀਂ, ਤੂੰ ਬਾਹਰ ਦੀ ਬਾਰੀ ਰੁੜ ਜਾ ਕਿਤੇ।
ਰੋਸਟ ਕਰੇਂਗੀ, ਵੱਜ ਜਿੱਥੇ ਵੱਜਣਾ, ਤੂੰ ਕਰ ਰੋਸਟ ਜਿਹੜਾ ਕਰਨਾ ਰੋਸਟ। ਤੂੰ ਭੌਂਕੀ ਜਾਨੀ ਕੁੱਤਿਆਂ ਵਾਂਗੂ ਬੈਠੀ ਇੱਥੇ। ਆਪਦੀ ਇੱਜ਼ਤ ਤੁਸੀਂ ਆਪ ਘਟਾਉਣੀ ਆ, ਤੁਹਾਨੂੰ ਅਸੀਂ ਰਿਸਪੈਕਟ ਦਿੰਨੇ ਆ ਵੀ ਚੱਲ ਬੱਚਿਆਂ ਵਰਗੇ ਆ। ਮੇਰੀ ਕੋਈ ਰਿਸ਼ਤੇਦਾਰੀ, ਤੇਰੇ ਰਿਸ਼ਤੇ, ਮੈਂ ਤੇਰੇ ਵਰਗੀ ਰਿਸ਼ਤੇਦਾਰੀ ਪਾ ਕੀ ਲੈਣਾ? ਸਾਡੇ ਰਿਸ਼ਤੇਦਾਰ ਹੈ ਨਹੀਂਗੇ? ਚੱਕ ਚੱਕ ਬਿਨਾਂ ਗੱਲ ਤੋਂ ਰੋਸਟ, ਅੱਜ ਨਾ ਰੋਸਟ ਕਰਿਆ ਕਰੋ, ਕਰਨਾ ਹੁੰਦਾ ਬਕਵਾਸ ਮਾਰੀ ਜਾਂਦੇ ਬਿਨਾਂ ਗੱਲ ਤੋਂ ਬੈਠੀਆਂ ਤੁਸੀਂ। ਉਹ ਵਕੀਲਣੀ ਕਹਾਉਂਦੀ ਆਪਣੇ ਆਪ ਨੂੰ, ਬਿਨਾਂ ਗੱਲ ਤੋਂ ਚੱਕ ਚੱਕ ਸਾਡੇ ਅਕਾਊਂਟ ਦਿਖਾਈ ਜਾਂਦੀ ਆ। ਜੇ ਸਾਨੂੰ ਨਹੀਂ ਪਤਾ, ਤੂੰ ਮੈਨੂੰ ਵੈਸੇ ਮੈਸੇਜ ਕਰ ਦੇ ਵੀ ਇਦਾਂ ਨਹੀਂ ਗੱਲ ਹੋਣੀ ਇਹ। ਤੂੰ ਤਾਂ ਸਾਰਿਆਂ ਨੂੰ ਐਫਸੀ ਕੋਡ ਦਿਖਾਤਾ ਮੇਰਾ। ਕੋਈ ਵੀ ਬੰਦਾ ਜਾਂ ਬੁੜੀ, ਕੋਈ ਵੀ ਕਿਸੇ ਨੂੰ, ਬਥੇਰੇ ਲੋਕ ਕਹਿ ਦਿੰਦੇ ਆ ਵੀ ਪੁੰਨਦਾਨ ਕਰਨਾ ਜਾਂ ਕੁਛ ਵੀ ਕਰਨਾ। ਮੈਂ ਤਾਂ ਪਹਿਲਾਂ ਹੀ ਬੋਲਿਆ ਵੀ ਮੇਰੇ ਐਨੀਮਲ ਦੀ ਸੇਵਾ ਹੋ ਜੂਗੀ ਇਹਦੇ ਵਿੱਚ। ਐਵੇਂ ਨਾ ਊਠ ਦੀਆਂ ਪਟਾਂਗ ਮਾਰਿਆ ਕਰੋ। ਗੱਲ ਨਹੀਂ ਬਾਤ, ਦਿਮਾਗ ਖਰਾਬ ਕੀਤਾ। 4 ਦਿਨ ਹੋ ਗਏ ਅੱਗੇ ਬਿਮਾਰ ਆ ਤੇ ਹੋਰ ਚੱਕ ਚੱਕ ਰੋਸਟ ਪਾਈ ਜਾਂਦੇ ਬਿਨਾਂ ਗੱਲ ਤੋਂ। ਰੋਸਟ ਪਾਉਣਾ ਇਹਨੇ, ਪਾਈ ਚੱਲ ਰੋਸਟ, ਫਿਰ ਕੀ ਹੋ ਜਾਊਗਾ? ਮੇਰੀ ਕੰਧ ਡਿੱਗ ਜੂ ਜਾਂ ਮੈਂ ਕਿਤੇ ਡੁੱਬ ਜੂ? ਰੋਸਟ ਕਰੇਂਗੀ ਤੂੰ ਮੈਨੂੰ? ਅਸੀਂ ਇਹੋ ਜਿਹੀਆਂ ਹਰਕਤਾਂ ਕਰਦੇ ਨਹੀਂ ਰੋਸਟ ਵਾਲੀਆਂ। ਚੱਕ ਚੱਕ ਤੁਸੀਂ ਝੂਠ ਮੂਠ ਬਣਾਈ ਜਾਂਦੀਆਂ, ਕਰੀ ਜਾਂਦੇ। ਤੈਨੂੰ ਮੈਂ ਦੋਨੇ ਗੱਲਾਂ ਜਵਾਬ ਦਿੱਤੇ ਵੀ ਤੈਨੂੰ ਨੰਬਰ ਤਾਂ ਮੰਗਿਆ ਸੀ, ਤੂੰ ਕੁੱਤੇ ਦਵਾਈ ਮੰਗੀ ਸੀ, ਠੀਕ ਆ, ਤਾਂ ਨੰਬਰ ਮੈਂ ਦਿੱਤਾ ਸੀ। ਦੂਜਾ ਨੰਬਰ ਇਹ ਸੀਗਾ, ਤੂੰ ਕਿਹਾ ਵੀ Kuki ਆਂਟੀ ਵੀ ਹੁਣ ਇਹ ਕਰੇ, ਚਲੋ ਵਧੀਆ, ਬਹੁਤ ਵਧੀਆ ਬੋਲੇ ਵੀ Kuki ਆਂਟੀ ਵੀ ਕਰੇ। ਫਿਰ ਮੈਂ ਕਿਹਾ ਮੈਂ ਨਹੀਂ ਇਹ ਚੀਜ਼ਾਂ ਕਹਿਣੀਆਂ, ਠੀਕ ਆ। ਤੇ ਉਹ ਮੈਂ ਕੁਦਰਤੀ ਮੈਨੂੰ ਸਬਸਕ੍ਰਾਈਬਰ ਨੇ ਪੁੱਛ ਲਿਆ ਵੀ ਆਂਟੀ ਤੁਹਾਨੂੰ ਚਾਹ ਚੂਹ ਮਿਲੀ? ਮੈਂ ਕਿਹਾ ਚਾਹ ਤਾਂ ਮੈਨੂੰ ਮਿਲੀ ਨਹੀਂ ਹੈਗੀ। ਆਹੀ ਗੱਲਾਂ ਹੋਈਆਂ ਦੋ। ਹੁਣ ਮੈਂ ਤੇਰਾ ਰੋਸਟ ਦੁਬਾਰੇ ਦੇਖਦੀ, ਮੈਂ ਭੁੱਲ ਗਈ, ਮੈਂ ਫੇਰ ਤੈਨੂੰ ਫੇਰ ਬੈਕ ਆਉਣੀ ਤੇਰੇ ਕੋਲੇ। ਬਾਕੀ ਗੱਲ ਆ ਗਈ ਇਹ ਘਰ ਵਾਲਾ ਕਿੱਥੇ ਆ? ਤੁਸੀਂ ਮੇਰੇ ਘਰ ਤੋਂ ਦਾਣੇ ਲੈਣੇ ਅੜੀਏ, ਦੱਸੋ ਪਹਿਲਾਂ ਮੈਨੂੰ, ਕਿ ਤੁਹਾਨੂੰ ਮੈਂ ਛੱਡ ਕੇ ਆਵਾਂ ਉਹਦੇ ਕੋਲੇ, ਜੇ ਤੁਸੀਂ ਨਹੀਂ ਹਟਦੀਆਂ ਤਾਂ। ਮੈਨੂੰ ਲੱਗਦਾ ਅੱਜ ਮੈਂ ਠੀਕ ਹੋਊਂਗੀ ਜਿਹੜਾ ਮੈਂ ਇਹ ਮੈਨੂੰ ਬੁਲਾਈ ਜਾਂਦੀਆਂ ਨੇ। ਦੁਨੀਆ 'ਚ ਕੋਈ ਬੰਦਾ ਇਹੋ ਜਿਹਾ ਨਹੀਂ ਖੜਾ। ਤੁਸੀਂ ਵੱਡੀਆਂ ਆਈਆਂ ਰੋਸਟਾਂ ਭੌਂਕੀ ਜਾਂਦੇ ਕੁੱਤਿਆਂ ਵਾਂਗੂ। ਮੈਂ ਤਾਂ ਕੁੱਤਿਆਂ ਵਾਂਗੂ ਹੀ ਕਹੂੰਗੀ, ਤੂੰ ਕਰ ਯਾਰ ਜਿਹੜਾ ਰੋਸਟ ਕਰਨਾ ਤੁਸੀਂ ਮੈਨੂੰ। ਜਿੰਨਾ ਮੇਰਾ ਜਾਗਰਣ ਦਾ ਹੁੰਦਾ ਨਾ, ਸਾਰਾ ਜਾਨਵਰਾਂ ਨੂੰ ਜਾਂਦਾ ਮੇਰਾ। 1 ਰੁਪਈਆ ਨਹੀਂ ਖਰਚਦੀ ਉਹਦੇ ਵਿੱਚੋਂ। ਸਾਰੇ ਬਠਿੰਡੇ ਨੂੰ ਪਤਾ ਇਹ ਚੀਜ਼ ਦਾ, ਮੇਰੇ ਸਭ ਮੰਡਲੀ ਵਾਲਿਆਂ ਨੂੰ ਪਤਾ, ਉਹ ਸਨਾਤਨ ਤੱਕ ਦੇ ਪ੍ਰਧਾਨਾਂ ਤੱਕ ਨੂੰ ਪਤਾ ਇਹ ਚੀਜ਼ ਦਾ। ਦੁੱਧ ਜਾਂਦਾ ਕੁੱਤਿਆਂ ਨੂੰ, ਹਰਾ ਜਾਂਦਾ ਗਊਆਂ ਨੂੰ, ਜੇ ਮੈਂ ਕਿਤੇ ਜਾਗਰਣ ਲਾ ਕੇ ਆਉਣੀ ਆ। ਤੁਸੀਂ ਕਿਹੜੇ ਵਿਚਾਰਾਂ ਨੂੰ ਤੁਰੀਆਂ ਫਿਰਦੀਆਂ? ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਘਰ ਵਾਲਾ ਕਿੱਥੇ ਆ? ਕਦੇ ਕਹਿੰਦੀ ਡੈਥ ਹੋਈ, ਕਦੇ ਕਹਿੰਦੀ ਘੁੰਮਣ ਜਾਊਂ, ਕਦੇ ਕਹਿੰਦੀ, ਤੁਸੀਂ ਕੀ ਲੈਣਾ ਯਾਰ? ਅਰਮਾਨ ਮਲਿਕ ਦੀ ਜਾ ਕੇ ਸਟੋਰੀ ਦੇਖ ਲਓ, ਜਿਹਨੂੰ ਜ਼ਿਆਦਾ ਤਕਲੀਫ ਹੁੰਦੀ ਆ। ਜੇ ਹੋਊ ਵੀ, ਤੁਸੀਂ ਕੀ ਹੋਊ ਚਾਹੇ ਨਾ ਹੋਊ, ਤੁਹਾਨੂੰ ਇਸ ਗੱਲ ਨਾਲ ਕੀ ਪ੍ਰੋਬਲਮ ਦੱਸੋ? ਕੀ ਪ੍ਰੋਬਲਮ ਆ ਤੁਹਾਨੂੰ ਘਰ ਵਾਲੇ ਤੋਂ?
ਕਹੇ ਤੁਸੀਂ ਕਹਿ ਦਿੰਦੇ ਆ ਉਹ ਐਂ ਕਰਦਾ, ਉਹ ਰੋਸਟ ਵਧੀਆ ਕਰੀ ਜਾਵੇ, ਫਿਰ ਰੋਸਟ ਕਰਦੇ ਤਾਂ ਕਰੀ ਚੱਲੋ, ਤੁਹਾਡਾ ਕੰਮ ਕਰੀ ਚਲੋ, ਸਾਡਾ ਕੰਮ ਅਸੀਂ ਕਰੀ ਜਾਵਾਂਗੇ। ਔਰ ਵਰਲਡ 2, ਤੂੰ ਧਿਆਨ ਨਾਲ ਸੁਣ ਲੈ ਮੇਰੀ ਗੱਲ ਧਿਆਨ ਨਾਲ, ਮੈਨੂੰ ਤੇਰੇ ਨਾਲ ਰਿਸ਼ਤੇਦਾਰੀ ਪਾਉਣ ਦੀ ਕੋਈ ਲੋੜ ਨਹੀਂ ਹੈਗੀ, ਸਮਝ ਆ ਗਈ ਨਾ? ਮੇਰੇ ਰਿਸ਼ਤੇਦਾਰ ਬਹੁਤ ਨੇ ਔਰ ਬਹੁਤ ਪਿਆਰ ਕਰਦੇ ਆ ਮੈਨੂੰ ਸਾਰੇ, ਮੇਰੇ ਦੋਸਤ, ਮਿੱਤਰ, ਫਰੈਂਡਸ ਔਰ ਮੇਰੇ ਰਿਸ਼ਤੇਦਾਰ ਸਾਰੇ ਮੈਨੂੰ ਪਿਆਰ ਕਰਦੇ ਆ। ਮੈਨੂੰ ਤੇਰੀ ਰਿਸ਼ਤੇਦਾਰ ਦੀ ਲੋੜ ਨਹੀਂ ਹੈਗੀ। ਸਮਝ ਆ ਗਈ ਨਾ? ਤੇਰੇ ਰਿਸ਼ਤੇਦਾਰ ਤੋਂ ਆਵੇ ਰੱਜੇ ਤੇ ਆਏ ਤੇਰੇ ਰਿਸ਼ਤੇਦਾਰ ਤੋਂ ਅਸੀਂ ਕੀ ਲੈਣਾ ਰਿਸ਼ਤੇਦਾਰ ਤੋਂ? ਜਿਹੜੀ ਤੂੰ ਆਪ ਗੱਪ ਮਾਰੀ ਜਾਂਦੀ, ਮੈਨੂੰ ਕਹੀ ਜਾਂਦੀ, ਤੂੰ ਆਪ ਝੂਠ ਮਾਰੀ ਜਾਂਦੀ ਆ, ਆਪ ਮਣ ਮਣ ਝੂਠ ਮਾਰਦੀ ਤੂੰ। ਉਹਨੇ ਮੈਨੂੰ ਐਂ ਕਿਹਾ, ਮੈਨੂੰ ਜੇ ਤੇਰੇ ਦੋ ਕਮੈਂਟ ਮੈਂ ਲਾਇਕ ਕਰਤੇ, ਤੇਰੇ ਤੂੰ ਰੋਸਟ ਕੀਤਾ ਕਮਲ, ਉਹ 'ਚ ਕੀ ਗੱਲ ਹੋ ਗਈ? ਤੇਰੀ ਮੇਰੀ ਯਾਰੀ ਪੈ ਗਈ? ਸਿਰਫ ਮੈਂ ਤੇਰੇ ਤਾਂ ਕਮੈਂਟ ਲਾਈਕ ਕਰਤੇ, ਉਹਦੇ ਵਿੱਚ ਤੂੰ ਇਹ ਕਿਹਾ ਸੀ ਕਿ ਹੁਣ Kuki ਆਂਟੀ ਵੀ ਕਵੇ, Kuki ਆਂਟੀ ਵੀ ਕਵੇ ਵੀ ਹੁਣ ਉੱਥੇ ਆ ਨਹੀਂ ਸੀ, ਉੱਥੇ ਆ ਨਹੀਂ ਸੀ। ਤੇ ਮੈਂ ਇਹੀ ਲੋਕਾਂ ਨੂੰ ਮੈਂ ਬਲੌਗ 'ਚ ਕਿਹਾ, ਲਾਈਵ 'ਚ, ਮੈਂ ਨਹੀਂ ਕਹਿਣਾ ਯਾਰ, ਜੋ ਵੀ ਹੈਗਾ। ਹਾਂ, ਮੈਂ ਕਿਹਾ ਵਰਲਡ ਰੋਸਟ ਦਾ ਮੈਸੇਜ ਆਇਆ ਸੀਗਾ ਵੀ ਕੋਈ ਐਨੀਮਲ ਦੇ ਲਈ ਮੈਨੂੰ ਦਵਾਈ ਦੱਸੋ, ਤੇ ਮੈਂ ਉਹਨੂੰ ਮੈਸੇਜ ਕੀਤਾ। ਮੈਂ ਤਾਂ ਇਹ ਕਿਹਾ ਹੀ ਨਹੀਂ ਮੇਰੀ ਗੱਲ ਹੋਈ ਉਹਦੇ ਨਾਲ, ਮੇਰੀ ਗੱਲ ਹੁੰਦੀ ਆ, ਮੈਂ ਤਾਂ ਕਿਹਾ ਹੀ ਨਹੀਂ ਇਹ ਚੀਜ਼। ਲੈ ਸਬੂਤ ਕਰਾ ਕੇ ਦੇ, ਮੈਂ ਕਹੀਏ ਤਾਂ ਲਾਈਵ ਹੋਣਗੇ ਤੇਰੇ ਕੋਲੇ ਵੀ ਮੇਰੀ ਉਹਦੇ ਨਾਲ ਗੱਲਬਾਤ ਹੁੰਦੀ ਆ। ਤੀਜਾ ਹੋ ਗਿਆ ਝੂਠ। ਗੱਲ ਕਰਾ, ਮੈਂ ਕਿੱਥੇ ਕਿਹਾ? ਮੈਂ ਕਿਹਾ ਵੀ ਮੈਸੇਜ ਆਇਆ ਸੀ ਉਹਨਾਂ ਦਾ ਦਵਾਈ ਵਾਸਤੇ ਤੇ ਮੈਂ ਮੈਸੇਜ ਪਾਤਾ, ਤੁਸੀਂ ਮੈਨੂੰ ਨਾ ਕੋਈ ਮੁੜ ਕੇ ਰਿਪਲਾਈ ਕੀਤਾ। ਤੁਹਾਡਾ ਕੁੱਤਾ ਮਰ ਗਿਆ, ਜੀ ਗਿਆ, ਮੈਨੂੰ ਨਹੀਂ ਪਤਾ। ਮੈਨੂੰ ਐ ਸੀ ਵੀ ਚੱਲ ਜੇ ਦੱਸੂਗੀ ਜਾਂ ਕੋਈ ਨੰਬਰ ਦਊਗੀ ਤਾਂ ਮੈਂ ਦਵਾਈ ਭੇਜ ਦੂੰਗੀ। ਐਵੇਂ ਤੁਸੀਂ ਓਵਰ ਸਮਾਰਟ ਜ਼ਿਆਦਾ ਬਣਦੀਆਂ ਹੈਗੀਆਂ। ਸਭ ਰੋਟੀ ਖਾ ਕੇ ਸੌਂਦੇ, ਸਭ ਦੇ ਦਿਮਾਗ ਹੁੰਦੇ ਆ। ਜੇ ਤੁਸੀਂ ਵਕੀਲ ਆ ਨਾ, ਰਮਨ ਮੈਡਮ ਨੂੰ ਕਹੇ, ਜੇ ਤੁਸੀਂ ਵਕੀਲ ਹੋ ਤੇ ਅਸੀਂ ਵੀ ਵਕੀਲਾਂ ਦੇ ਉੱਤੋਂ ਦੀ ਆ। ਅਸੀਂ ਵੀ ਰੋਟੀ ਖਾ ਕੇ ਸੌਂਦੇ ਆ, ਸਾਡਾ ਵੀ ਦਿਮਾਗ ਚੱਲਦਾ। ਜੇ ਕੋਈ ਕਹੂਗਾ ਪੁੱਤਰ ਮੈਂ ਤੈਨੂੰ 50,000 ਰੁਪਈਆ ਭੇਜਣਾ, ਹੋ ਸਕਦਾ ਕਿਸੇ ਦਾ ਕੋਈ ਨਹੀਂ ਹੁੰਦਾ, ਕੋਈ ਬਜ਼ੁਰਗ ਹੁੰਦਾ, ਅਗਲਾ ਸਹਾਰਾ ਮੰਗ ਲੈਂਦਾ, ਅਗਲਾ ਕਹਿੰਦਾ ਚੱਲ ਮੇਰੇ ਜੇ ਕੋਈ ਧੀ ਪੁੱਤ ਬਣਦਾ ਤਾਂ ਕਿੱਡੀ ਕੁ ਗੱਲ ਜੇ 50,000 ਰੁਪਇਆ ਭੇਜ ਦੂਗਾ ਤਾਂ। ਇਹਦੇ ਨਾਲ ਕੀ ਭੁੱਖ ਹੋ ਗਈ? ਅਸੀਂ ਤਾਂ ਜੇਬ ਚੋਂ ਕਿਰਾਇਆ ਪਾ ਕੇ ਅਗਲੇ ਨੂੰ ਦੇ ਦਿੰਦੇ ਵੀ ਜਾਓ, ਜੇ ਕੋਈ ਸਾਡੀ ਹੈਲਪ ਕਰੂਗਾ ਤਾਂ ਅਸੀਂ ਤਾਂ ਹੀ ਅੱਗੇ ਜਾ ਕੇ ਅਗਲੇ ਦੀ ਕਰਾਂਗੇ। ਪਹਿਲੀ ਗੱਲ ਤਾਂ ਇੱਦਾਂ ਦਾ ਕੋਈ ਕਿਸੇ ਨੇ ਕਿਹਾ ਨਹੀਂ ਸੀਗਾ। ਜੇ ਕਿਹਾ ਸੀ, ਚਲੋ ਜੇ ਮੇਰਾ ਦਿਮਾਗ ਹੁੰਦਾ ਤੇ ਮੈਂ ਫਿਰ ਤੁਹਾਨੂੰ ਮੈਂ ਉਹ ਦਿਖਾਉਂਦੀ, ਉਹ ਮੈਂ ਡਿਲੀਟ ਕਰ ਦਿੰਦੀ ਗੱਲ ਕਰਕੇ। ਮੈਨੂੰ ਇੱਦਾਂ ਦਾ ਕੋਈ ਨਹੀਂ ਚੀਜ਼ਾਂ ਦਾ ਇਹਨਾਂ ਦਾ ਹੈਗਾ, ਠੀਕ ਆ ਨਾ? ਐਨੀਮਲ ਲਵਰ ਜਾ ਕੇ ਤੁਸੀਂ ਮੇਰੀ ਵੀਡੀਓ ਦੇਖੋ। ਜਿਹੜਾ ਬੰਦਾ ਠੱਗ ਠਗੋਰਾ ਹੁੰਦਾ ਨਾ, ਹੱਥਾਂ ਨਾਲ ਕੀੜੇ ਨਹੀਂ ਕੱਢਦਾ ਹੁੰਦਾ ਜਾਨਵਰਾਂ ਦੇ, ਉਹਨੇ ਕੀ ਲੈਣਾ ਠੱਗੀ ਮਾਰਨੀ, ਉਹਨੇ ਕੀ ਲੈਣਾ ਕੀੜੇ ਕੱਢ ਕੇ ਹੱਥਾਂ ਦੇ, ਉਹਨੇ ਕੀ ਲੈਣਾ ਵਿੱਚੋਂ ਪਾਕ ਨੂੰ ਐਦਾਂ ਕੱਢ ਕੇ।
ਔਰ ਫਿਰ ਵੀ ਤੈਨੂੰ ਮੈਂ ਕਹਿ ਰਹੀ ਹਾਂ, ਛੋਟੇ ਹੋਣ ਦੇ ਨਾਤੇ, ਦੋਨੇ ਤੁਸੀਂ ਮੇਰੇ ਤੋਂ ਛੋਟੀਆਂ, ਠੀਕ ਆ ਨਾ? ਪਹਿਲਾਂ ਸਾਰੀ ਗੱਲ ਨੂੰ ਦੇਖ ਲਿਆ ਕਰੋ। ਤੂੰ ਸਾਡੀ ਜਾਤ ਤੱਕ ਨੂੰ ਦਿਖਾਤਾ ਵੀ ਐਂ ਕਰਕੇ, ਲੋਕ ਮੈਨੂੰ ਪੁੱਛਣਗੇ ਤਾਂ ਮੈਂ ਦੱਸੂਗੀ। ਅਸੀਂ ਰਵਿਦਾਸੀਏ ਆ। ਹੁਣ ਮੈਂ ਐਵੇਂ ਜੱਟੀ ਬਣਦੀ ਫਿਰਾਂ ਜਾਂ ਬਾਣੀਆ ਬਣਦੀ ਫਿਰਾਂ? ਲੋਕ ਸਾਨੂੰ ਕਹਿੰਦੇ ਤੁਸੀਂ ਬਾਣੀਆਂ ਵਰਗੇ। ਕਿਉਂ ਅਸੀਂ ਜਾਤਾਂ ਬਦਲੀਏ ਆਪਦੀਆਂ? ਕਿਉਂ ਅਸੀਂ ਆਪਣੇ ਪਿਓ ਬਦਲੀਏ? ਅਸੀਂ ਰਵਿਦਾਸੀਏ ਤਾਂ ਰਵਿਦਾਸੀਏ ਆ। ਸਾਨੂੰ ਝੂਠ ਨਹੀਂ ਮਾਰਨੇ ਆਉਂਦੇ। ਇਹਦਾ ਮਤਲਬ ਨਿਆਣੇ ਵਿਆਹ ਤੇ ਕੋਈ ਬੁੱਢੇ ਨਹੀਂ ਹੋ ਗਏ ਸੀ, ਸਾਡੇ ਲੱਤਾਂ ਸੀਵੇ 'ਚ ਨਹੀਂ ਚੱਲ ਗਈਆਂ। ਸਮਝ ਆ ਗਈ ਨਾ? ਅੱਜ ਕੱਲ੍ਹ ਤਾਂ ਵਿਆਹ ਕਰੋ, ਨਾਲ ਹੀ ਨਿਆਣੇ ਹੋ ਜਾਂਦੇ ਆ, ਛੋਟੀ ਉਮਰ 'ਚ ਹੀ ਬੱਚੇ ਹੋ ਜਾਂਦੇ ਆ। ਜਦੋਂ 20 ਸਾਲ ਦਾ, 22 ਸਾਲ ਦਾ ਬੱਚਾ, ਉਹਨੂੰ ਵਿਆਹ ਦੋ ਤੇ ਲੱਤਾਂ ਸਿਵਿਆਂ 'ਚ ਵਗ ਜਾਂਦੀਆਂ ਇੰਨੀ ਕੁ ਉਮਰ 'ਚ ਬੰਦੇ ਦੀਆਂ। ਭੌਂਕਣ ਲੱਗੀ ਵੀ ਆ ਸਿਵਿਆਂ 'ਚ ਲੱਤਾਂ ਤੇਰੀਆਂ। ਤੂੰ ਖੂੰਡੀ ਫੜੀ ਦੇਖੀ ਮੈਨੂੰ ਕਿਤੇ? ਹੈਂ? ਸੋਚ ਸਮਝ ਕੇ ਕਰਿਆ ਕਰ ਰੋਸਟ। ਤਿੰਨੇ ਗੱਲਾਂ ਤੈਨੂੰ ਮੈਂ ਜਵਾਬ ਦੇਤੇ ਆ ਤੇਰੇ ਮੈਸੇਜ ਦਾ, ਤੇ ਮੈਸੇਜ ਤੈਨੂੰ ਕਿਉਂ ਕੀਤੇ ਸੀ ਮੈਂ, ਠੀਕ ਹੈ? ਚਲੋ ਊਂ ਹੀ ਮੈਨੂੰ ਕਰਤੇ ਮੈਸੇਜ, ਉਹ ਵੀ ਤੂੰ ਮੈਨੂੰ ਕਹਤਾ। ਪਹਿਲੀ ਵਾਰ ਮੈਨੂੰ ਯਾਦ ਆ, ਤੂੰ ਕਹਿੰਦੀ ਮੈਂ ਥੱਪੜ ਮਾਰੂੰਗੀ। ਪਹਿਲੀ ਗੱਲ ਤਾਂ ਦੱਸੋ ਵੀ ਇਹ ਕਮਲ ਪਟਿਆਲਾ ਦੇ ਜਾ ਕੇ ਥੱਪੜ ਮਾਰ ਸਕਦੀ ਸੀਗੀ? ਕਿਉਂ ਤੂੰ ਮਾਰੇਂਗੀ ਥੱਪੜ ਯਾਰ? ਚੱਲ ਇੱਥੇ ਆ ਜਾ। ਕਿਉਂ ਥੱਪੜ, ਕਿਉਂ ਤੂੰ ਕਮਲ ਪਟਿਆਲਾ ਥੱਪੜ ਖਾਊਗੀ? ਕਿਉਂ ਮੈਂ ਤੇਰੇ ਤੋਂ ਥੱਪੜ ਖਾਊਂਗੀ? ਕਿਉਂ ਅਸੀਂ ਖਾਵਾਂਗੇ? ਪਹਿਲੀ ਗੱਲ ਤਾਂ ਤੂੰ ਮੈਨੂੰ ਕਹਿ ਕੇ ਦੇਖ ਲੈ, ਕਹਿ ਕੇ ਦੇਖੀਂ ਮੈਨੂੰ। ਤੂੰ ਰੋਸਟ ਕਰਨਾ ਕਰ, ਤੇਰਾ ਕੀ ਮਤਲਬ? S2 ਵਾਲੀ ਕਰਦੀ ਆ, ਠੀਕ ਆ, ਗੰਦ ਮੰਦ ਜੋ ਵੀ ਕਰਦੀ, ਉਹ ਕਰੀ ਜਾਂਦੀ, ਕਰੀ ਜਾਂਦੀ। ਉਹ ਕਿਸੇ ਨੂੰ ਇਹ ਤਾਂ ਨਹੀਂ ਕਹਿੰਦੀ ਮੈਂ ਆਹ ਕਰ ਦੂੰਗੀ, ਉਹ ਕਰ ਦੂੰਗੀ, ਜਾਂ ਘਰੇ ਜਾ ਕੇ ਤੇ ਮੈਂ ਕਰੂੰਗੀ, ਉਹ ਕਰੂੰਗੀ। ਕਰੀ ਜਾਂਦ, ਉਹਦਾ ਕੰਮ ਆ। ਸਗੋਂ ਦੀ ਮੈਂ ਤਾਂ ਵੇਖਦੀ ਹੁੰਦੀ ਰੋਸਟ, ਮੈਂ ਤਾਂ ਹੱਸਦੀ ਹੁੰਦੀ ਵੇਖ ਕੇ ਵੀ ਦੱਸ ਇਹਨੂੰ ਪਤਾ ਨਹੀਂ ਸਤਾ ਨਹੀਂ ਕੁਛ, ਇਹ ਪਤਾ ਨਹੀਂ ਬੰਦਾ ਹੈ ਕਿ ਬੁੜੀ ਆ ਵੀ ਜਿਹੜਾ ਰੋਸਟ ਇੱਦਾਂ ਕਰੀ ਜਾਂਦਾ। ਕਰੀ ਜਾਂਦ, ਸਾਨੂੰ ਕੀ ਤਕਲੀਫ ਆ ਉਹਨਾਂ ਚੱਲਦੇ ਚੈਨਲ ਚੱਲਦਾ, ਸਾਡੇ ਰੋਸਟ ਕਰਨਾ ਚੈਨਲ ਚੱਲਦਾ, ਚਲਾਓ। ਜੇ ਕੋਈ ਬੰਦਾ ਆਪਣੀ ਫਿਟਨੈਸ ਰੱਖ ਰਿਹਾ ਨਾ, ਤੇ ਉਹਦੇ ਵਿੱਚ ਨਾ ਤਾਂ ਕੋਈ ਗਲਤ ਹੁੰਦਾ ਤੇ ਨਾ ਕਿਸੇ ਸਿਵੇ 'ਚ ਲੱਤਾਂ ਜਾਂਦੀਆਂ ਹੁੰਦੀਆਂ। ਲੱਤਾਂ ਤਾਂ ਐਂ ਪੜਾਕਾ ਪੈ ਜਾਂਦਾ, ਐਂ ਪੜਾਕਾ ਬੈਠੇ ਬੈਠੇ ਦਾ, ਜਿਹਦੇ ਸਿਵੇ 'ਚ ਜਾਣੀਆਂ ਹੋਵੇ। ਤੇਰਾ ਤੈਨੂੰ ਪਤਾ, ਤੂੰ ਹੁਣ ਰੋਸਟ ਕਰਕੇ ਹਟੀ ਆਂ, ਤੇਰੇ ਕੀ ਪਤਾ ਬੈਠੀ ਤੇ ਤੇਰੇ ਮੇਰੀ ਟੈਨਸ਼ਨ ਲੈ ਕੇ ਤੇਰੇ ਅਟੈਕ ਹੀ ਹੋਏ। ਦਿਮਾਗ ਖਰਾਬ ਕੀਤਾ ਹੋਇਆ ਬਿਨਾਂ ਗੱਲ ਤੋਂ। ਤੈਨੂੰ ਤਿੰਨਾਂ ਗੱਲਾਂ ਜਵਾਬ ਦੇਤੇ ਮੈਂ, ਸਮਝ ਆ ਗਈ? ਅੱਜ ਮੈਂ ਤੇਲ ਲਾਇਆ ਸਿਰ ਤੇ, ਫਰੈਸ਼ ਕੀਤਾ ਦਿਮਾਗ, ਤੇ ਉਹ ਮੇਰਾ ਸੱਤਿਆਨਾਸ਼ ਕਰਤਾ ਇਹਨੇ। ਔਰ ਰਮਨ ਜੀ, ਛੋਟੇ ਸਾਡੇ ਤੁਸੀਂ, ਤੁਸੀਂ ਕਿਸੇ ਦੀ ਪ੍ਰਾਈਵੇਸੀ ਨੂੰ ਲੈ ਕੇ ਨਾ ਉਹ ਨਾ ਕਰਿਆ ਕਰੋ। ਤੁਸੀਂ ਪ੍ਰਾਈਵੇਸੀ ਨੂੰ, ਅਗਲੇ ਅਣਜਾਣ ਬੰਦਾ ਯਾਰ, ਨਹੀਂ ਤੁਸੀਂ ਸਮਝਾ ਦਿਓ ਉਹਨੂੰ, ਪਿਆਰ ਨਾਲ ਸਮਝਾ ਦਿਓ। ਤੁਸੀਂ ਰੋਸਟ ਕਰ ਕਰਕੇ ਵੀਡੀਓ ਪਾਈ ਜਾਂਦੀਆਂ, ਇਹਦੀਆਂ ਆਏਂ ਆ, ਉਹਦੀਆਂ ਉਹ ਆਏਂ ਆ, ਆਏਂ ਆ, ਉਹ ਆ, ਸਾਨੂੰ ਕਰੋ ਕਮੈਂਟ, ਸਾਨੂੰ ਕੋਈ ਦਿੱਕਤ ਨਹੀਂ। ਲੋਕ ਕਰਦੇ ਆ ਕਮੈਂਟ, ਕਰੀ ਜਾਂਦੇ। ਪਬਲਿਕ ਦੇ ਵਿੱਚ ਆਏ ਆ, ਵਿਚਰੇ ਆ, ਸੋਸ਼ਲ ਮੀਡੀਆ ਤੇ ਕਮੈਂਟ ਵੀ ਹੋਣਗੇ, ਲੋਕ ਗਾਲਾਂ ਵੀ ਕੱਢਣਗੇ, ਅਸੀਂ ਸੁਣਾਂਗੇ, ਸੁਣਾਓ, ਸਾਨੂੰ ਕੋਈ ਦਿੱਕਤ ਨਹੀਂ।
ਸਾਨੂੰ ਕੋਈ ਪ੍ਰੋਬਲਮ। ਸਾਡਾ ਕਰੈਕਟਰ ਸਾਨੂੰ ਪਤਾ, ਸਾਡੀ ਬੈਠਣੀ ਉੱਠਣੀ ਕਿੱਥੇ ਆ, ਕਿਵੇਂ ਆ, ਉਹ ਸਾਨੂੰ ਪਤਾ। ਸਮਝ ਆ ਗਈ ਨਾ? ਤੁਹਾਡੇ ਕਹਿਣ ਨਾਲ ਨਾ ਤਾਂ ਅਸੀਂ ਗਲਤ ਹੋਣਾ, ਨਾ ਅਸੀਂ ਠੀਕ ਹੋਣਾ, ਨਾ ਸਾਨੂੰ ਕੋਈ ਰੋਸਟ ਉਸ ਤਰੀਕੇ ਨਾਲ ਕਰ ਸਕਦਾ। ਸਮਾਜ ਸੇਵੀ ਹੈਗੇ ਆ, ਜਮਾ ਹੈਗੇ ਆ, ਕਰਾਂਗੇ। ਮਾਤਾ ਰਾਣੀ ਸ਼ੰਕਰ ਜੀ ਦੇ ਦਿਨ ਚੱਲਦੇ ਆ, ਝੂਠ ਨਹੀਂ ਮਾਰਦੇ, 1 ਰੁਪਈਆ ਨਹੀਂ ਖਾਂਦੇ। ਜਿੰਨਾ ਚੜਾਵਾ ਆਉਂਦਾ ਗਾ, ਓਨਾ ਚੜਾਵਾ ਅਸੀਂ ਪੇਸ਼ ਕਰ ਦਿੰਦੇ ਆ। ਮੈਂ ਖੁਦ ਪਾਰਟਨਰ ਆ ਮੈਂ ਆਪਣੀ ਮਾਂ ਲక్ష్ਮੀ ਨਾਰਾਇਣ ਭਜਨ ਮੰਡਲ ਦੀ। ਜਿੰਨਾ ਮੇਰਾ ਚੜਾਵਾ ਆਊਗਾ, ਸਾਰੇ ਬਠਿੰਡੇ ਦੇ ਜਿੰਨੇ ਮੰਡਲ ਵਾਲੇ ਸਭ ਜਾਣਦੇ ਆ ਕਿ ਮੈਡਮ ਚੜਾਵਾ ਨਹੀਂ ਰੱਖਦੀ। ਕਿੱਥੇ ਜਾਂਦਾ? ਐਨੀਮਲ ਦੀ ਸੇਵਾ ਦੇ ਲਈ। ਤੇ ਤੁਸੀਂ ਕੀ ਗੱਲਾਂ ਕਰਦੀਆਂ ਗੀਆਂ ਵੀ ਇਹ ਮੰਗਤੇ ਬਣ ਗਏ ਆ? ਜੇ ਕੋਈ ਕੂਪਨ ਪਾਊਗਾ ਤਾਂ ਪਾਈ ਜਾਵੇ, ਸਾਨੂੰ ਕੀ ਆ? ਜਦੋਂ ਮੈਂ ਉਹਦੇ 'ਚ Aman Roster ਤੁਹਾਨੂੰ ਕਹਿ ਰਹੀ ਮੈਂ, ਤੁਸੀਂ ਕਹਿ ਰਹੇ ਆ ਕਿ ਕੂਪਨ ਮੈਨੂੰ ਪਤਾ ਨਹੀਂ। ਬਿਲਕੁਲ, ਜੇ ਯਾਰ 100 ਰੁਪਏ ਪਾਊਗਾ ਤਾਂ ਕੁੱਤਿਆਂ ਦਾ ਦੁੱਧ ਹੀ ਆਊਗਾ, 2 ਦਿਨ ਦੁੱਧ ਹੀ ਆਊ ਕੁੱਤਿਆਂ ਦਾ। ਮੈਂ ਤਾਂ ਗਲਾਂ 'ਚੋਂ ਵੀ ਜੋ ਹਾਰ ਲੈਂਦੇ ਨਾ ਕ੍ਰਿਸ਼ਨ ਭਗਵਾਨ ਜਾਂ ਕੋਈ ਵੀ ਬਣਦਾ ਗਾ, ਉਹਦੇ ਵੀ ਅਸੀਂ ਲਾਹ ਕੇ ਇੱਕ ਪਾਸੇ ਸਾਈਡ ਤੇ ਰੱਖਦੇ, ਬੱਚਿਆਂ ਨੂੰ ਕਹਿ ਦਿੰਦੇ ਇਹਦੇ ਵਿੱਚੋਂ 10 ਰੁਪਈਏ ਵੀ ਨਾ ਖਰਚਿਓ, ਇਹਦੇ ਵਿੱਚੋਂ 10 ਰੁਪਈਏ ਵੀ ਨਾ ਖਰਚਿਓ, ਇਹ ਹਾਰ ਮਾਤਾ ਦੇ ਹਾਰ ਦੇ ਆ, ਨਰਕਾਂ ਦੇ ਭਾਗੀ ਨਹੀਂ ਬਣਨਾ ਆਪਾਂ। ਬਾਹਰ ਕੁੱਤੇ ਆਉਂਦੇ ਆ, ਰੋਜ਼ ਦੁੱਧ ਲੈ ਕੇ ਉਹਦਾ ਪਾ ਦੇਈਦਾ ਹੁੰਦਾ। ਕਿਸੇ ਦੀ ਪ੍ਰਾਈਵੇਸੀ ਨੂੰ ਐਦਾਂ ਜ਼ਾਹਰ ਨਾ ਕਰੋ। ਜੇ ਕਿਸੇ ਨੇ ਨਹੀਂ ਵੀ ਮੇਰਾ ਐਸਸੀ ਕੋਡ ਦਾ ਤੇ ਰਮਨ ਨੇ ਚੱਕ ਕੇ ਸਾਰੇ ਕਿਤੇ ਪਾਤਾ। ਤੁਸੀਂ ਫਿਰ ਕਹਿਣਾ ਸਾਨੂੰ ਧਮਕੀਆਂ ਦਿੰਦੇ ਆ। ਨਾ ਤਾਂ ਅਸੀਂ ਧਮਕੀਆਂ ਦਈਏ, ਚਲੋ ਸਾਡੇ ਛੋਟੇ ਭੈਣਾਂ ਵਰਗੇ ਹੋ ਤੁਸੀਂ, ਨਹੀਂ ਧਮਕੀ ਧਮਕੀ ਨਾ ਸਾਨੂੰ ਦੇਣੀ ਆਉਂਦੀ ਹੈ, ਨਾ ਅਸੀਂ ਇਹ ਚੀਜ਼ਾਂ ਕਰ ਸਕਦੇ ਹਾਂ। ਠੀਕ ਆ, ਸਨਾਤਨ ਦੇ ਨਾਲ ਜੁੜੇ ਹੋਏ ਆ, ਕੋਈ ਪਰਮਾਤਮਾ ਸਰੂਪ ਬਣਾਉਂਦਾ ਉਹਦੇ ਨਾਲ ਪੂਰਾ ਲੜਦੇ ਆ। ਅੱਜ ਪਾਇਲ ਮਲਕ ਆਈ ਕਿ ਨਹੀਂ ਆਈ? ਬਿਮਾਰ ਹੋਣ ਦੇ ਕਾਰਨ ਮੈਂ ਗਈ ਨਹੀਂ, ਔਰ ਮੈਂ ਪਹਿਲਾਂ ਹੀ ਵੀਡੀਓ ਪਾਤੀ ਉਹਦੀ, ਕਿਸੇ ਨੂੰ ਪਤਾ ਵੀ ਨਹੀਂ ਸੀ ਇਹ ਚੀਜ਼ ਦਾ। ਔਰ ਪੂਨਮ ਬਹੁਤ ਵੱਡੀ ਸਿੰਗਰ ਆ, ਉਹਦੇ ਨਾਲ ਮੇਰੀ ਮੀਟਿੰਗ ਆ ਲੁਧਿਆਣੇ, ਇਹ ਨਹੀਂ ਪਤਾ ਅੱਜ ਹੋ ਜੇ, ਅਗਲੇ ਮਹੀਨੇ ਹੋਏ, 10 ਦਿਨ ਹੋ ਜੇ, 15 ਦਿਨ ਹੋ ਜੇ। ਉਹਦੀ ਵੀ ਮੈਂ ਕਲਾਸ ਲਾਈ ਸੀਗੀ। ਤੁਸੀਂ ਮੇਰੀ ਕਲਾਸ ਲਾਉਣ ਨੂੰ ਫਿਰਦੀਆਂ? ਅਸੀਂ ਚੰਗੇ ਕੰਮ ਕਰਦੇ ਆ। ਤੁਸੀਂ ਐਵੇਂ ਬਿਨਾਂ ਗੱਲ ਤੋਂ ਜੇ ਰੋਸਟ ਕਰੀ ਜਾਂਦੇ ਬਿਨਾਂ ਗੱਲ ਤੋਂ। ਮੈਂ ਵਰਲਡ ਰੋਸਟ ਤੇ ਤਿੰਨਾਂ ਗੱਲਾਂ ਜਵਾਬ ਦੇਤੇ ਆ। ਹੁਣ ਤੂੰ ਦੱਸ ਕੀ ਕਹਿਣਾ ਚਾਹੁੰਦੀ ਆ? ਬੋਲ, ਕੀ ਕਹਿਣਾ ਚਾਹੁੰਦੀ ਮੈਨੂੰ? ਦੱਸ ਕੀ ਕਹਿਣਾ ਚਾਹੁੰਦੀ ਆ? ਤੇਰੀ ਨਾਲ ਰਿਸ਼ਤੇਦਾਰੀ ਪਾ ਕੇ ਮੈਂ ਲੈਣਾ ਕੀ ਤੇ ਮੈਨੂੰ ਤਾਂ ਸਮਝ ਨਹੀਂ ਆਉਂਦੀ। ਉਹ ਤਾਂ ਇੱਕ ਚਲੋ ਠੀਕ ਆ ਵੀ ਹਾਏ ਹੈਲੋ ਕਰ ਲੈਂਦਾ ਬੰਦਾ, ਜ਼ਰੂਰਤ ਹੈ ਨਹੀਂ ਜੇ ਤੂੰ ਰੋਸਟ ਬਣ ਗਈ ਹੈ ਤੇ ਦੂਜੇ ਤੋਂ ਲੋਕਾਂ ਨਾਲ ਤੂੰ ਹਾਸੇ ਖੇਡਣਾ ਬੰਦ ਕਰ ਦੇਂਗੀ। ਮੈਂ ਤੇਰੀ ਗੱਲ ਦਾ ਜਵਾਬ, ਮੇਰਾ ਤਾਂ ਤੂੰ ਤਾਂ ਪਹਿਲਾਂ ਰੋਸਟ ਕੀਤੀ ਉਹ ਚੀਜ਼ ਵੀ ਹੁਣ Kuki ਆਂਟੀ ਵੀ ਜਾ ਕੇ ਕਹੇ ਉੱਥੇ ਚਾਹ ਹੈ ਨਹੀਂ ਸੀ, ਉੱਥੇ ਇਹ ਹੈ ਨਹੀਂ ਸੀ, ਉੱਥੇ ਇਹ ਹੈ ਨਹੀਂ ਸੀਗਾ, ਉੱਥੇ ਉਹ ਹੈ ਨਹੀਂ ਸੀ, ਉੱਥੇ ਉਹ ਹੈ ਨਹੀਂ ਸੀਗਾ, ਹਨਾ? ਤੁਸੀਂ ਪਹਿਲਾਂ ਰੋਸਟ ਕੀਤੀ ਹੈ ਇਹ ਚੀਜ਼ ਮੈਨੂੰ। ਉਹ ਅਚਾਨਕ ਕਿਸੇ ਨੇ ਮੈਨੂੰ ਪੁੱਛ ਲਿਆ, ਮੈਂ ਦੱਸਤਾ।
ਇਹ ਚੀਜ਼ਾਂ ਨਹੀਂ ਕਰੀਦੀਆਂ ਹੁੰਦੀਆਂ। ਰੋਸਟ ਕਰਨਾ ਕਰੋ, ਕਿਸੇ ਦੀ ਪ੍ਰਾਈਵੇਸੀ ਨੂੰ ਪ੍ਰਾਈਵੇਸੀ ਰਹਿਣ ਦਿਓ। ਤੁਸੀਂ ਇੰਨੇ ਇੰਨੇ ਬੁੱਧੂ ਤੇ ਫੁੱਦੂ ਵੀ ਹੈ ਨਹੀਂ ਅਸੀਂ ਜਿੰਨੇ ਤੁਸੀਂ ਬਣਾਉਣੇ ਆ। ਸਾਰੀ ਦੁਨੀਆ ਗਾਹੀ ਹੈ, ਸਮਾਜ ਗਾਹਿਆ, ਬੱਚੇ ਜੰਮੇ ਕਿਸੇ ਗੱਲੋਂ ਹੀ ਜੰਮੇ ਹੋਏ ਆ। ਕੋਈ ਇਹ ਨਹੀਂ ਹੈਗਾ ਵੀ ਅਸੀਂ ਮੰਦ ਬੁੱਧੀ ਜਾਂ ਕਮਲੀਆਂ ਬੋਲੀਆਂ ਸਾਨੂੰ ਸਮਝਦੀਆਂ ਤੁਸੀਂ ਕੱਲ੍ਹ ਜੰਮ ਕੇ। ਬਿਨਾਂ ਗੱਲ ਤੋਂ। ਕੀ ਰੋਸਟ ਕਿਸੇ ਦੀ ਫਰੈਂਡ ਨਹੀਂ ਹੋ ਸਕਦੀ? ਰੋਸਟ ਕਿਸੇ ਦੋਸਤ ਨਹੀਂ ਹੋ ਸਕਦੇ? ਤੂੰ ਬਿਨਾਂ ਦੋਸਤਾਂ ਦੂਸਤਾਂ ਫਰੈਂਡਾਂ ਤੋਂ, ਆਪਣੀ ਸਹੇਲੀਆਂ ਤੋਂ ਬਿਨਾਂ ਹੀ ਆ ਤੂੰ, ਕਿ ਤੂੰ ਰੋਸਟ ਕਰਨ ਲੱਗ ਗਈ, ਸਭ ਦੇ ਰਿਸ਼ਤੇ ਛੱਡਤੇ ਆ? ਕਿ ਤੂੰ ਕੱਲੀ ਰਹਿੰਦੀ ਆ? ਹਸਬੈਂਡ ਨੂੰ ਦੱਸੇਂਗੀ, ਫਿਰ ਹਸਬੈਂਡ ਨੂੰ ਹੀ ਦੱਸ ਲੈਂਦੀ ਤੂੰ ਉਦਣ ਕਿ ਮੈਂ ਦਵਾਈ ਲੈਣੀ ਆ ਕੁੱਤਿਆਂ ਦੀ। ਮੈਂ ਕੋਈ ਵੀ ਮੇਰਾ ਸਬਸਕ੍ਰਾਈਬਰ ਜਾਂ ਪਬਲਿਕ ਮੈਨੂੰ ਇਹ ਗੱਲ ਕਹਿ ਦੇ, ਇਹਨੇ ਕੁੱਤਿਆਂ ਦੀ ਦਵਾਈ ਮੰਗੀ, ਕੋਈ ਜਾਣਦਾ, ਮੈਂ ਇਹਨੂੰ ਮੈਸੇਜ ਕੀਤਾ। ਮੈਂ ਕਿਹਾ ਵੀ ਇੱਥੇ ਇੱਦਾਂ ਕਰਕੇ ਐਨੀਮਲ ਲਵਰ ਦੇ ਨਾਲ ਹੀ ਜਾ। ਇਹਨੇ ਮਾਂ ਦੀ ਧੀ ਨੇ ਨਾ ਤਾਂ ਕੋਈ ਜਵਾਬ ਦਿੱਤਾ, ਜਵਾਬ ਦੇਵੇ ਕੀ? ਇਹਨੂੰ ਤਾਂ ਆਪ ਸ਼ਰਮ ਆਉਂਦੀ ਹੋਣੀ ਵੀ ਮੈਂ ਕਿੱਦਾਂ ਦਵਾਈ ਮੰਗਾਂ ਉਹ ਤੋਂ। ਐਵੇਂ ਭੌਂਕੀ ਜਾਣਾ। ਸਾਡੀਆਂ ਪ੍ਰਾਈਵੇਸੀ ਜਿੰਨੇ ਰੋਸਟ ਜੋ ਕਰਨਾ ਕਰੀ ਚੱਲੋ, ਕੋਈ ਵੀ ਬਲੌਗਰ ਕੋਈ ਵੀ ਕੁਛ ਕਰਦਾ ਗਾ, ਕਰਦਾ ਕਰੀ, ਅਸੀਂ ਉੱਦਾਂ ਦੇ ਨਹੀਂ ਜਿੱਦਾਂ ਤੁਸੀਂ ਸਮਝਦੀਆਂ, ਸਮਝ ਗਈ ਨਾ? ਕਿਤੇ ਬੰਦੇ ਤੋਂ ਗਲਤੀ ਹੋ ਜਾਂਦੀ ਹੈ, ਤੁਸੀਂ ਉਸ ਤਰੀਕੇ ਨਾਲ ਰੋਸਟ ਕਰੋ, ਤੁਸੀਂ ਚੱਕ ਕੇ ਸਾਰੀਆਂ ਪ੍ਰਾਈਵੇਸੀ ਦਿਖਾਈ ਜਾਂਦੀਆਂ। ਤੇਰੇ ਜਵਾਬ ਮਿਲ ਗਿਆ ਔਰ ਰਮਨ ਤੁਹਾਡੇ ਜਵਾਬ ਵੀ ਮਿਲ ਗਏ ਆ, ਠੀਕ ਹੈ ਨਾ? ਘਰ ਘੁਰ ਵਾਲੇ ਤੁਸੀਂ ਦਾਣੇ ਲੈਣੇ ਮੇਰੇ ਤੋਂ, ਮੈਂ ਫੇਰ ਕਹਿੰਦੀ ਹਾਂ, ਘਰ ਵਾਲੇ ਤੁਸੀਂ ਮੈਨੂੰ ਦੱਸੋ। ਰਮਨ ਨੂੰ ਪੁੱਛਦੀ ਆ, ਰਮਨ ਕਹਿੰਦੀ ਹੈ ਕਿ ਘਰ ਵਾਲਾ, ਤੁਸੀਂ ਕੀ ਲੈਣਾ ਮੇਰੇ ਘਰ ਵਾਲੇ ਤੋਂ? ਘਰ ਵਾਲੇ ਤੋਂ ਬਿਨਾਂ ਤਾਂ ਮੈਂ ਜਵਾਕ ਜੰਮ ਨਹੀਂ ਲਏ। ਜਾ ਕੇ ਅਰਮਾਨ ਮਲਿਕ ਦੀ ਸਟੋਰੀ ਦੇਖ ਲਓ, ਤੁਹਾਨੂੰ ਪਤਾ ਲੱਗ ਜੂ ਘਰ ਵਾਲੇ ਦਾ ਕੀ ਸਿਸਟਮ ਹੈ ਮੇਰਾ, ਠੀਕ ਹੈ ਨਾ? ਹੁਣ ਪਬਲਿਕ ਨੂੰ ਨਹੀਂ ਪਤਾ, ਸਬਸਕ੍ਰਾਈਬਰ ਨੂੰ ਨਹੀਂ ਪਤਾ ਕਿੱਦਾਂ ਵੀ ਤੁਹਾਡਾ ਘਰ ਵਾਲਾ ਕਿੱਥੇ ਆ, ਜਾਂ ਆਂਟੀ ਤੁਸੀਂ ਇਕੱਲੇ ਆ, ਤੁਸੀਂ ਮੈਰਿਜ ਕਰਾ ਲਓ, ਸੌ ਵਾਲਾ ਕਹਿੰਦਾ। ਮੈਂ ਕਹਿੰਦੀ ਹੁਣ ਵਿਆਹ ਕਰਾਉਣ ਦੀ ਉਮਰ ਆ? ਪਹਿਲਾਂ ਮੈਨੂੰ ਦੱਸੋ। ਜੇ ਕਿਸੇ ਨੇ ਕਰਾਉਣਾ ਵੀ ਹੋਊ ਤਾਂ ਤੁਸੀਂ ਕੌਣ ਹੁੰਦੇ ਆ? ਜੇ ਕਿਸੇ ਨੇ ਕਰਾਉਣਾ, ਤੁਸੀਂ ਇਹਨਾਂ ਗੱਲਾਂ 'ਚ ਇੰਟਰਸਟ ਕੀ ਆ ਤੁਹਾਨੂੰ? ਇਹਨਾਂ ਗੱਲਾਂ ਤੋਂ ਲੈਣਾ ਕੀ ਹੈ ਤੁਸੀਂ? ਜੇ ਕਿਸੇ ਨੇ ਕਰਾਉਣਾ ਹੋਊ ਜਾਂ ਕਿਸੇ ਦੇ ਕੋਈ ਵੀ ਸੌ, ਤੁਸੀਂ ਕੀ ਲੈਣਾ ਇਹਨਾਂ ਗੱਲਾਂ ਤੋਂ? ਕੁਛ ਲੈਣਾ? ਦੱਸੋ ਮੈਨੂੰ। ਜ਼ਰੂਰ ਤੁਸੀਂ ਮੇਰੇ ਘਰ ਵਾਲਾ ਦੇਖਣਾ ਗਾ ਕਿ ਤੁਹਾਨੂੰ ਸਬਰ ਨਹੀਂ ਦੇਖੇ ਬਿਨਾਂ? ਐਵੇਂ ਹੀ ਬਿਨਾਂ ਗੱਲ ਤੋਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਊਈਂ ਬਸ ਚੱਕ ਚੱਕ ਰੋਸਟ ਕਰੀ ਜਾਂਦੇ, ਕਰੀ ਜਾਓ।
ਗੱਲ Aman Roster ਜਿਹੜੇ ਉਹਨੂੰ ਗੱਲ ਕਹਿਣਾ ਚਾਹੂੰਗੀ, ਤੁਸੀਂ ਕਹਿੰਦੇ ਆ ਕਿ ਰਮਨ ਨੇ ਪਤਾ ਨਹੀਂ ਕੀ ਗੱਲ ਕੀਤੀ ਸੀ। ਆਹ ਗੱਲ ਵੀ ਕਲੀਅਰ ਹੋ ਗਈ ਕਿ ਵਰਲਡ ਰੋਸਟ ਨਾਲ ਮੈਂ ਕੋਈ ਗੱਲ ਨਹੀਂ ਕੀਤੀ। ਉਹ ਕਹਿੰਦੀ ਸਿੱਧੀ ਗੱਲ ਆ, ਮੇਰੀ ਕੋਈ ਇਹਦੇ ਨਾਲ ਚੈਟਿੰਗ ਨਹੀਂ, ਕੋਈ ਕੁਛ ਨਹੀਂ, ਕੋਈ ਕੁਛ ਨਹੀਂ, ਜੋ ਹੋਇਆ ਸੀ ਉਹ ਹੋਇਆ ਸੀ। ਤੁਸੀਂ ਕਹਿੰਦੇ ਪਤਾ ਨਹੀਂ ਕੀ ਇਹਨਾਂ ਦੀ ਆਪਸ 'ਚ ਗੱਲਾਂ ਨੇ ਰੋਸਟਾਂ ਦੀਆਂ, ਨਾਲ Kuki ਗੱਲਾਂ ਕਰਦੀ ਆ, ਮੈਨੂੰ ਰੋਸਟ ਕੀਤਾ ਗਾ ਰਿਐਕਸ਼ਨ ਕੁੜੀ ਨੇ, ਇੱਕ ਹੋਰ ਪਤਾ ਨਹੀਂ ਭਾਬੀ ਭੂਬੀ ਕਿਹੜੀ ਆ। ਹੁਣ ਤੁਹਾਨੂੰ ਕਲੀਅਰ ਹੋ ਗਿਆ ਕਿ ਮੈਂ ਇੰਨੀ ਘਟੀਆ ਨਹੀਂ ਹੈਗੀ ਤੁਹਾਨੂੰ ਮੈਂ ਉਹ 'ਚ ਰੋਸਟ ਕਰਵਾਉਂਗੀ। ਮੈਨੂੰ ਕੀ ਲੋੜ ਆ, ਮੈਂ ਤੁਹਾਡੇ ਬਾਰੇ ਕੀ ਜਾਣਦੀ, ਤੁਹਾਨੂੰ ਰੋਸਟ ਕਰਵਾਉਂਗੀ ਮੈਂ। ਰਮਨ ਜੀ, ਤੁਹਾਡੇ ਵਾਸਤੇ ਕਹਿ ਰਹੀ ਮੈਂ, ਤੁਹਾਡੇ ਵਾਸਤੇ, ਤੁਸੀਂ ਸੁਣ ਲਓ। ਹੁਣ ਤੁਸੀਂ ਦੇਖ ਲਓ, ਉਹਨੇ ਸਿੱਧਾ ਰੋਸਟ ਵਾਲੇ ਨੇ ਕਹਿਤਾ ਕਿ ਮੇਰੀ ਕੋਈ ਚੈਟਿੰਗ ਨਹੀਂ, ਕੋਈ ਕਾਲ ਨਹੀਂ, ਕੋਈ ਨੰਬਰ ਦਿੱਤਾ, ਫਿਰ ਮੈਂ ਕਿੱਦਾਂ ਰੋਸਟ ਕਰਵਾ ਦੂੰਗੀ ਤੁਹਾਨੂੰ? ਦੂਜੀ ਗੱਲ ਇਹ ਆ, ਜੇ ਰਿਐਕਸ਼ਨ ਕੁੜੀ, ਅੰਮ੍ਰਿਤਾ ਵਾਈਨਸ ਜਾਂ ਆਪਣੇ ਰਮਨ ਹੋ ਗਈ, ਜੇ ਮੇਰੇ ਲਾਈਵ ਦੇ ਵਿੱਚ ਇਹ ਆ ਗਈਆਂ ਤੇ ਕਿਹੜਾ ਪਹਾੜ ਡਿੱਗ ਗਿਆ ਉੱਤੋਂ? ਫੇਰ ਕੀ ਹੋ ਗਿਆ, ਸਾਰੇ ਹੀ ਸੁਣਦੇ ਨੇ। ਜਾਂ ਇਹਨਾਂ ਨੂੰ ਮੈਂ ਕੋਈ ਨੰਬਰ ਦਿੱਤਾ ਜਾਂ ਇਹਨਾਂ ਨੂੰ ਉੱਦਾਂ ਹੀ ਨੰਬਰ ਮੈਂ ਚਲੋ ਬੰਦਾ ਦੇਖ ਲੈਂਦਾ ਹੁੰਦਾ। ਕਰ ਲਈਆਂ ਮੈਂ ਸਾਰੀਆਂ, ਆਪਣੇ ਵਰਲਡ ਰੋਸਟ ਵੀ ਮੈਂ ਇੰਸਟਾ ਤੇ ਕੀਤੀ ਆ, ਰਿਐਕਸ਼ਨ ਨੂੰ ਵੀ ਕੀਤਾ, ਅੰਮ੍ਰਿਤਾ ਵਾਈ ਨੂੰ ਕੀਤਾ। ਮੈਂ ਇਹਨਾਂ ਨਾਲ ਗੱਲਾਂ ਕਰਦੀ ਪੁੱਛੋ ਪਹਿਲਾਂ, ਮੈਂ ਵੈਸੇ ਹੀ ਕਰ ਲਈਆਂ ਵੀ ਚਲੋ ਵਧੀਆ ਲੱਗਦੇ ਨੇ ਤੇ ਮੈਨੂੰ ਰੋਸਟ, ਮੈਂ ਚੱਕ ਕੇ ਮੈਂ ਉਹਨਾਂ ਨੂੰ ਫੋਲੋ ਕਰ ਲਿਆ। ਤੁਸੀਂ ਰਮਨ ਜੀ ਵਹਿਮ ਕੱਢ ਦਿਓ ਦਿਲ ਚੋਂ ਕਿ ਮੈਂ ਤੁਹਾਨੂੰ ਰੋਸਟ ਕਰਵਾਇਆ ਕਿਸੇ ਤੋਂ। ਮੈਨੂੰ ਨਹੀਂ ਪਤਾ ਭੈਣੇ, ਹੱਥ ਬੰਨੇ, ਮੈਂ ਨਹੀਂ ਇੱਦਾਂ ਦੇ ਕੰਮ ਕਰਦੀ ਹੈਗੀ। ਮੈਂ ਤਾਂ ਆਪਣੀਆਂ ਗੱਲਾਂ ਕਲੀਅਰ ਕਰਨੀਆਂ ਸੀ, ਸੋ ਕਰਤੀਆਂ। ਬਾਕੀ ਤੁਸੀਂ ਕਹਿ ਰਹੇ ਸੀ ਕਿ ਉਹਨਾਂ ਨੂੰ ਬੁਲਾਊਗੀ ਮੀਟਿੰਗ 'ਚ, ਮੈਂ ਤਾਂ ਕਹਿੰਦੀ ਆਓ ਜੀ ਸਦਕੇ ਯਾਰ, ਜੇ ਮੈਨੂੰ ਕੋਈ ਪ੍ਰੇਮ ਕਰਦਾ ਤਾਂ ਤਾਂਹੀਓ ਰੋਸਟ ਮੇਰੇ ਨਾਲ ਆ ਕੇ ਮੇਰੇ ਨਾਲ ਗੱਲ ਕਰਦੇ ਆ। ਕੋਈ ਮੈਨੂੰ ਰੋਸਟ ਕਿਉਂ ਨਹੀਂ ਕਰਨਾ ਚਾਹੁੰਦੇ? ਕਿਉਂਕਿ ਮੈਂ ਗਲਤ ਹਰਕਤਾਂ ਕਰਦੀ ਨਹੀਂ। ਰੋਸਟ ਵੀ ਤਾਂ ਕਿਸੇ ਦੇ ਧੀ ਪੁੱਤ ਨੇ। ਜੇ ਆ ਕੇ ਮੇਰੇ ਨਾਲ ਗੱਲ ਕਰ ਲਈ ਉਹਨਾਂ ਨੇ, ਹਾਏ ਹੈਲੋ ਕਹਿ ਤੀ, ਇਹ 'ਚ ਕੀ ਹੋ ਗਿਆ? ਨਾ ਮੈਂ Aman Roster ਨੂੰ, ਜਿਹੜੀ ਅਮਨ ਹੈਗੀ ਪੰਜਾਬ ਵਾਲੀ, ਉਹਦੇ ਨਾਲ ਕੋਈ ਗੱਲ ਕੀਤੀ, ਨਾ ਮੈਂ ਅੰਮ੍ਰਿਤਾ ਵਾਈਨ ਨਾਲ ਕੀਤੀ, ਨਾ ਮੈਂ ਕੋਈ ਰੋਸਟ ਵਰਲਡ ਨਾਲ ਕੀਤੀ, ਨਾ ਮੈਂ ਕੋਈ ਰਿਐਕਸ਼ਨ ਕੁੜੀ ਨਾਲ ਕੀਤੀ। ਸਗੋਂ ਉਹਨੇ ਮੈਨੂੰ ਕਿਹਾ ਸੀ, ਓਕੇ ਪੁੱਛ ਕੇ ਜੀ ਰੋਸਟ ਕਰਦੀ ਆ। ਫੇਰ ਕੀ ਹੋ ਗਿਆ ਜੇ ਉਹਨੇ ਇਹ ਕਹਿਤਾ ਵੀ ਆਂਟੀ ਰੋਸਟ ਤੁਹਾਡੇ ਤੇ ਜਾਣਾ ਇਹ? ਤੇ ਮੈਂ ਤਾਂ ਕਿਹਾ ਸੀ ਕਰੋ ਤੁਸੀਂ, ਬੱਚੇ ਸਾਡੇ, ਫੇਰ ਕੀ ਹੋ ਗਿਆ? ਤੁਸੀਂ ਕਹਿੰਦੇ 35 ਸਾਲ ਦੀ ਤੁਸੀਂ ਬੱਚਾ ਬੇਟਾ ਕਿਹਾ, ਮੈਨੂੰ ਥੋੜ੍ਹੀ ਪਤਾ ਹੋਣਾ 35 ਦੀ ਕਿ 40 ਦੀ, ਕਿੰਨੇ ਦੀ, ਮੈਨੂੰ ਕੀ ਪਤਾ। ਮੈਂ ਹੀ ਤੁਹਾਨੂੰ 100 ਸਾਲ ਦੀ ਲੱਗਦੀ ਹੈਗੀ। ਸਭ ਇੱਕੋ ਜਿਹੀਆਂ ਹੀ ਆਪਾਂ, ਟੈਨਸ਼ਨ ਨਾ ਲਓ, ਕੋਈ ਬਾਹਲੀ ਵੱਡੀ ਉਮਰ ਨਹੀਂ ਹੈਗੀ ਮੇਰੀ, ਸਮਝ ਗਈ ਨਾ? ਵੀ ਤੁਸੀਂ ਕਹੋਗੇ ਨਹੀਂ ਦੱਸਣੀ, ਮੈਂ ਨਹੀਂ ਦੱਸਣੀ, ਮੇਰੀ ਮਰਜ਼ੀ ਆ। ਆ ਅੰਮ੍ਰਿਤਾ ਰੋਸਟ ਨੂੰ ਪੁੱਛੋ ਇਹਨੂੰ, ਆ ਵਰਲਡ ਰੋਸਟ ਨੂੰ, ਮੇਰੇ ਸਬਸਕ੍ਰਾਈਬ ਪੁੱਛੋ ਵੀ ਆ ਸੀਵੇ ਚ ਲੱਤਾਂ ਜਾਣ ਵਾਲੀਆਂ ਇਹੋ ਜਿਹੀਆਂ ਹੁੰਦੀਆਂ ਨੇ? ਸ਼ਕਲ ਤੁਸੀਂ ਆਪਣੀ ਦਿਖਾਉਂਦੀਆਂ ਨਹੀਂ ਹੈਗੀਆਂ, ਅਸੀਂ ਤੁਹਾਨੂੰ ਦੱਸਦੇ ਕਿੰਨੇ ਕੁ ਚਿਰ ਜੀਣ ਲੱਗੇ ਤੁਸੀਂ ਹੈਗੀਆਂ। ਐਵੇਂ ਹੀ ਮਾਰੀ ਜਾਂਦੇ ਊਠ ਦੀਆਂ ਪਟਾਂਗ। Aman Roster ਨਾਲ ਮੇਰਾ ਕੋਈ ਇੱਦਾਂ ਦਾ ਹੈ ਨਹੀਂਗਾ। ਉਹਨਾਂ ਨੂੰ ਮੈਂ ਇਹ ਕਹਿੰਦੀ ਕਿ ਪ੍ਰਾਈਵੇਸੀ ਲੋਕਾਂ ਦੀ ਨਾ ਪੇਸ਼ ਕਰਿਆ ਕਰਨ। ਕੋਈ ਘਰ ਦਾ ਵਲੌਗ ਹੁੰਦਾ ਜਾਂ ਕੋਈ ਕਰਦੇ ਨੇ ਤਾਂ ਉਹ ਆਪਦਾ ਜਿੱਦਾਂ ਮਰਜ਼ੀ ਪਾਉਣ। ਜੇ ਕੋਈ ਪ੍ਰਾਈਵੇਸੀ ਗਲਤੀ ਨਾਲ ਕਰ ਦਿੰਦਾ ਗਾ ਤਾਂ ਕੋਈ ਉਹਨੂੰ ਤੁਹਾਨੂੰ ਰੋਸਟ ਕਰਨ ਦਾ ਕੋਈ ਹੱਕ ਨਹੀਂ ਹੈਗਾ ਕਿਸੇ ਦੇ, ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈਗਾ।
ਸਾਨੂੰ ਥੋੜੀ ਪਤਾ ਇਨ ਚੀਜ਼ਾਂ ਦਾ, ਠੀਕ ਹੈ? ਤੁਸੀਂ ਸਮਝਾਉਂਦੇ ਆ, ਬਹੁਤ ਵਧੀਆ ਗੱਲ ਆ ਤੁਹਾਡੀ ਰਮਨ, ਬਹੁਤ ਵਧੀਆ ਗੱਲ ਤੁਸੀਂ ਸਮਝਾਉਂਦੇ ਆ ਲੋਕਾਂ ਨੂੰ, ਪਰ ਤੁਹਾਡੇ ਸਮਝਾਉਣ ਦਾ ਤਰੀਕਾ ਗਲਤ ਆ। ਤੁਸੀਂ ਸਾਰੇ ਹੀ ਮਤਲਬ ਕਿ ਸਾਰੀ ਹੀ ਪ੍ਰਾਈਵੇਸੀ ਉਹਨਾਂ ਦੀ ਲੋਕਾਂ ਦੇ ਵਿੱਚ ਰੱਖਦੇ ਹੋ। ਇਹ ਤੁਹਾਡੀ ਬਹੁਤ ਗਲਤ ਗੱਲ ਆ, ਮੈਂ ਤੁਹਾਨੂੰ ਕਹਿੰਦੀ ਇਹ ਚੀਜ਼। ਉਸ ਦੇ ਉੱਪਰ ਤੁਸੀਂ ਉਹ ਚੀਜ਼ ਵੀ ਲਾ ਸਕਦੇ ਹੋ ਵੀ ਇੱਦਾਂ ਇਹਦੇ ਉੱਪਰ ਆ ਗਈ ਸੀ ਇਹ ਚੀਜ਼। ਤੁਸੀਂ ਨੰਗੇ ਚਿੱਟੇ ਹੋ ਕੇ ਉਹਨੂੰ ਚੀਜ਼ ਨੂੰ ਦਿਖਾਈ ਜਾਂਦੇ ਹੋ। ਠੀਕ ਆ, ਤੁਸੀਂ ਵਕੀਲ ਆ, ਵਕਾਲਤ ਕੀਤੀ, ਅਸੀਂ ਵੀ ਵਕੀਲਾਂ ਦੇ ਕੰਨ ਵੱਢਦੇ ਹਾਂ। ਸਾਡੀ ਵੀ 25 ਸਾਲ ਇਸੀ ਉਮਰ 'ਚ ਹੀ ਨਿਕਲ ਗਏ, ਇਹ ਚੀਜ਼ਾਂ 'ਚ ਨਿਕਲ ਗਈਆਂ ਸਾਡੀਆਂ ਵੀ। 20 ਸਾਲ ਅਸੀਂ ਇਸ ਚੀਜ਼ 'ਚ ਹੀ ਕੱਢਤੇ, 20-25 ਸਾਲ ਲੋਕਾਂ ਨਾਲ ਹੀ। ਤੇ ਚਲੋ ਸੋ ਠੀਕ ਹੈ, ਜੋ ਵੀ ਤੁਹਾਨੂੰ ਮੈਂ ਕਲੀਅਰ ਕਰਤਾ ਰੋਸਟ ਵਰਲਡ ਨੂੰ ਵੀ ਔਰ ਰਮਨ ਨੂੰ ਵੀ। ਜੈ ਸ਼੍ਰੀ ਰਾਮ।